ਡਿਫਰਡ ਐਕਸ਼ਨ SIJ ਜੋ ਕਿ ਵਾਪਸ ਆ ਗਿਆ ਹੈ, ਇਹ ਚੀਜ਼ ਕੀ ਆ ਤੇ ਇਹ ਵਾਪਸ ਕਿਉਂ ਆਇਆ ਵਾ ਕੁਝ?
ਉਹਦਾ ਇਹ ਮਤਲਬ ਉਹ ਕਹਿੰਦੇ ਸੀ ਵੀ ਦੇਖੋ, ਤੁਹਾਡੀ ਪਟੀਸ਼ਨ ਅਸੀਂ ਅਪਰੂਵ ਕਰ ਰਹੇ ਹਾਂ, ਪਰ ਕਿਉਂਕਿ ਵੀਜ਼ਾ ਅਵੇਲੇਬਲ ਨਹੀਂ ਹੈਗਾ, ਅਸੀਂ ਤੁਹਾਨੂੰ ਗ੍ਰੀਨ ਕਾਰਡ ਹਜੇ ਨਹੀਂ ਦੇ ਸਕਦੇ। ਜਿਹੜੀ ਤੁਹਾਡੀ ਪ੍ਰਾਇਓਰਟੀ ਡੇਟ ਆ, ਉਸ ਤੋਂ ਬਾਅਦ ਹੀ ਤੁਹਾਨੂੰ ਗ੍ਰੀਨ ਕਾਰਡ ਮਿਲੇਗਾ, ਪਰ ਤੁਹਾਡਾ ਜਿਹੜਾ ਵੀਜ਼ਾ ਅਵੇਲੇਬਲ ਨਾ ਹੋਣ ਕਰਕੇ ਤੁਹਾਨੂੰ ਅਸੀਂ ਡਿਫਰਡ ਐਕਸ਼ਨ 'ਚ ਪਾ ਤਾ ਆ, ਠੀਕ ਹੈ। ਸੋ ਉਹਦੇ ਨਾਲ ਕੀ ਹੁੰਦਾ ਸੀ ਕਿ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ ਸੀ, ਹੈ ਨਾ, ਤੁਸੀਂ ਇੱਥੇ ਜਿੱਦਾਂ ਆਪਣਾ ਕੰਮ ਕੁਮ ਕਰ ਸਕਦੇ ਸੀ। ਸੋ ਆਬਵੀਅਸਲੀ ਜਦੋਂ ਟਰੰਪ ਸਰਕਾਰ ਆਈ ਹੈ, ਇਹਨਾਂ ਨੇ ਜਿਹੜਾ ਡਿਫਰਡ ਐਕਸ਼ਨ ਹੈ, ਹਨਾ, ਉਹ ਇਕੱਲਾ ਸਿਰਫ ਸਿਜ ਵਿੱਚੋਂ ਨਹੀਂ, ਉਹਨਾਂ ਨੇ ਵਾਵਾ ਤੋਂ ਵੀ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਸੀ।
ਤੇ ਇਹ ਜਿਹੜਾ ਨਵਾਂ ਹੈਗਾ ਵਾ ਡਿਫਰਡ ਐਕਸ਼ਨ ਆ, ਇਹਦਾ BIA ਦੇ ਨਾਲ ਕੀ ਸੰਬੰਧ ਆ ਤੇ SIJ ਦੇ ਕੇਸਿਸ ਦੇ ਉੱਤੇ ਕੀ ਇਹਦਾ ਰਿਮੂਵਲ ਪ੍ਰੋਸੀਡਿੰਗ ਦੇ ਉੱਤੇ ਅਸਰ ਕੀ ਹੋਵੇਗਾ?
ਕਿ ਬੋਰਡ ਆਫ ਇਮੀਗ੍ਰੇਸ਼ਨ ਅਪੀਲਸ ਨੂੰ ਆਪਾਂ ਸ਼ੋਰਟ ਵਿੱਚ ਤੁਸੀਂ ਜਿਵੇਂ ਹੁਣ BIA ਕਿਹਾ, ਹਨਾ, ਉਹ BIA ਦਾ ਡਿਸੀਜਨ ਆਇਆ ਸੀ। ਉਹ ਗੱਲ ਇੱਦਾਂ ਸੀ ਵੀ ਜਿਹੜੇ ਵਾਵਾ ਕੇਸਿਸ ਨੇ ਜਾਂ ਸਿਜ ਕੇਸਿਸ ਨੇ, ਹਨਾ, ਉਸ ਕੇਸ ਵਿੱਚ ਸਿਜ ਕੇਸ ਦਾ ਮੈਟਰ ਸੀ ਕਿ ਉਹ ਟਾਈਮ ਬਹੁਤ ਲਾਉਂਦੀ ਹੈ ਏਜੰਸੀ ਉਹਨੂੰ ਐਡਜੂਡੀਕੇਟ ਕਰਨ ਵਾਸਤੇ, ਮਤਲਬ ਕਿ ਤੁਹਾਡੇ ਜਿਹੜਾ ਤੁਹਾਨੂੰ ਗ੍ਰੀਨ ਕਾਰਡ ਦੇਣ ਵਾਸਤੇ, ਹਨਾ, ਕਿ ਉਹਨਾਂ ਨੇ Asylum ਜਾਂ ਕੋਈ ਵੀ ਜੋ ਉਹਨਾਂ ਨੇ ਰਿਲੀਫ ਐਪਲੀਕੇਸ਼ਨ ਕੋਰਟ ਵਿੱਚ ਲਾਈ ਹੈ, ਉਹਨਾਂ ਦੇ ਕੇਸਿਸ ਐਡਮਿਨ ਕਲੋਜ਼ ਨਹੀਂ ਹੋਣਗੇ, ਉਹਨਾਂ ਨੂੰ ਲਾਈਕਲੀ ਕੇਸਿਸ ਲੜਨੇ ਹੀ ਪੈਣਗੇ।
ਆਪਣੇ ਕਈ ਵੀਰਾਂ ਦੇ Asylum ਕੇਸਿਸ ਪੈਂਡਿੰਗ ਦੇ ਵਿੱਚ ਨੇ, ਜਿਵੇਂ ਉਹ ਵਰਕ ਪਰਮਿਟ ਦੇ ਉੱਤੇ ਨੇ, ਰਾਈਟ? ਤੇ ਹੁਣ ਤੁਸੀਂ ਸੁਣਿਆ ਹੀ ਆ ਕਿ 17,000 ਜੋ ਲਾਇਸੈਂਸਸ ਸਸਪੈਂਡ ਹੋ ਗਏ ਨੇ, ਤਾਂ ਉਹਨਾਂ ਦਾ ਇਸ ਡਿਫਰਡ ਐਕਸ਼ਨ ਦੇ ਨਾਲ ਕੋਈ ਲੈਣ ਦੇਣ ਹੈ? ਕੋਈ ਅਸਰ ਪਵੇਗਾ ਉਹਨਾਂ ਦੇ ਉੱਤੇ?
ਸਟੇ ਤਾਂ ਲਾਈ ਹੋਈ ਹੈ ਨਵੰਬਰ 10 2025 ਦੀ DC circuit ਨੇ, ਵੀ ਜਦ ਤੱਕ ਅਸੀਂ ਕੇਸ ਦਾ ਫੈਸਲਾ ਨਹੀਂ ਸੁਣਾਉਂਦੇ। ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈਗਾ ਆ ਵੀ ਉਸ ਤੋਂ ਪਹਿਲਾਂ ਜੋ ਰੂਲ ਸੀ ਵੀ ਉੱਦਾਂ ਹੀ ਚੱਲੇਗਾ, ਮਤਲਬ ਕਿ ਵੀ ਜਿਹੜੇ ਵਰਕ ਪਰਮਿਟ ਵਾਲੇ ਨੇ ਉਹ ਲਾਇਸੈਂਸ ਲੈ ਸਕਦੇ ਨੇ।
ਨਾ ਹੁਣ ਜੇ ਕਿਸੇ ਕੋਲ ਵਰਕ ਪਰਮਿਟ ਹੈਗਾ, ਕੀ ਉਹ ਜਾ ਕੇ ਅਰੀਜ਼ੋਨਾ, ਯੂਟਾ ਜਾਂ ਨਿਊਯਾਰਕ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਸਟਿਲ ਆਪਣਾ ਲਾਇਸੈਂਸ ਲੈ ਸਕਦਾ CDL?
ਦੇਖੋ, ਤੁਸੀਂ ਜਿਹਨਾਂ ਸਟੇਟਾਂ ਨਾਮ ਲੈਣੇ, ਉਹ ਸਾਰੀਆਂ ਸਟੇਟਾਂ ਦੇ ਆਡਿਟ ਹੋਏ ਪਏ ਨੇ। <laughs> ਜਦੋਂ ਉਹਨਾਂ ਨੇ ਐਮਰਜੈਂਸੀ ਰੂਲ ਪਾਸ ਕੀਤਾ ਸੀ, ਉਹਨਾਂ ਟਾਰਗੇਟ ਇਹਨਾਂ ਸਟੇਟਾਂ ਨੂੰ ਕੀਤਾ ਸੀ ਕਿ ਜ਼ਿਆਦਾ ਲਾਇਸੈਂਸ ਜਿਹੜੇ ਫੋਰਨ ਜਿਹੜੇ ਡਰਾਈਵਰ ਹੈਗੇ ਨੇ, ਉਹਨਾਂ ਦੇ ਸ਼ਬਦ ਮੈਂ ਯੂਜ਼ ਕਰ ਰਿਹਾ, ਉਹ ਕਹਿੰਦੇ ਸੀ ਵੀ ਇਹਨਾਂ ਸਟੇਟ ਵਿੱਚੋਂ ਹੀ ਉਹ ਲਾਇਸੈਂਸ ਲੈਂਦੇ ਨੇ, ਉੱਥੋਂ ਜ਼ਿਆਦਾ ਵਾਇਲੇਸ਼ਨ ਹੁੰਦੀ ਹੈ। ਜਿਹੜੀਆਂ ਸਖਤ ਸਟੇਟਸ ਨੇ, ਜਿਵੇਂ ਫਲੋਰੀਡਾ ਹੋ ਗਈ ਜਾਂ ਜੋਰਜੀਆ ਹੋ ਗਈ, ਐਲਾਬਾਮਾ ਹੋ ਗਈ, ਉਹ ਤਾਂ ਲਾਇਸੈਂਸ ਵੈਸੇ ਵੀ ਇਸ਼ੂ ਘੱਟ ਹੀ ਕਰਦੇ ਨੇ, ਹਨਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਹੋਸਟ ਤੇ ਦੋਸਤ ਜੇਸਨ ਭੱਠਲ ਲੈ ਕੇ ਹਾਜ਼ਰ ਹਾਂ ਦਾ Legal Talk with Inderraj. Inderraj ਜੀ, ਸਵਾਗਤ ਹੈ ਲੀਗਲ ਟਾਕ ਵਿੱਚ। ਤੇ ਹੋਰ ਸਭ ਕਿੱਦਾਂ ਵਾ? ਰੈਡੀ ਹੋ ਤੁਸੀਂ ਥੈਂਕਸਗਿਵਿੰਗ ਲਈ?
ਹਾਂਜੀ, ਸਤਿ ਸ਼੍ਰੀ ਅਕਾਲ ਜੇਸਨ ਜੀ। ਹਾਂਜੀ, it's good to be back and thank you.
for this warm welcome. ਹਾਂਜੀ, ਬਿਲਕੁਲ ਰੈਡੀ ਹਾਂ ਥੈਂਕਸਗਿਵਿੰਗ ਵਾਸਤੇ। ਮੈਂ ਦੱਸ ਦਵਾਂ ਵੀ ਕੱਲ ਮੈਂ ਜੀ ਦੇਖੋ ਆਪਣੀ ਸਪੈਸ਼ਲ ਇੱਕ ਚਿਕਨ ਕਰੀ ਮੇਰੀ ਰੈਸਪੀ ਹੈਗੀ, ਮੈਂ ਕੱਲ ਉਹ ਬਣਾ ਰਿਹਾ, ਨਾਲ ਮੈਂ ਦਾਲ ਮੱਖਣੀ ਬਣਾ ਰਿਹਾ, ਮੈਸ਼ ਪੋਟੇਟੋਸ ਬਣਾ ਰਿਹਾ ਤੇ ਵਾਈਫ ਜਿਹੜੀ ਹੈ ਦੇਖੋ ਸੁੱਕੀ ਸਬਜ਼ੀ ਮੈਂ ਤਾਂ ਖਾਂਦਾ ਨਹੀਂ, ਉਹ ਵਾਈਫ ਦਾ ਡਿਪਾਰਟਮੈਂਟ ਆ, ਉਹ ਬਣਾ ਰਹੀ ਹੈ। So we'll have a good meal tomorrow. I hope ਕਿ ਤੁਸੀਂ ਵੀ ਥੈਂਕਸਗਿਵਿੰਗ ਵਾਸਤੇ ਰੈਡੀ ਹੋ।
ਆਪਾਂ ਦਾਵਤ ਦੇ ਸਕਦੇ ਹਾਂ ਸਾਡੇ ਸਾਰੇ ਦਰਸ਼ਕਾਂ ਨੂੰ ਕਿ INDERRAJ ਦੇ ਘਰੇ ਵਧੀਆ ਦਾਵਤਨਾਮਾ ਵਾ ਤੇ ਜਰੂਰ ਪਹੁੰਚੋ। So good to be here. ਤੋ ਸ਼ੁਰੂਆਤ ਕਰਦੇ ਹਾਂ INDERRAJ ਜੀ ਅੱਜ ਆਪਣੇ ਇਸ ਐਪੀਸੋਡ ਦੇ ਟੌਪਿਕ ਦੇ ਉੱਤੇ, ਜਿਸ ਨੂੰ ਕਿ ਆਪਾਂ ਕਿਹਾ ਜਾਂਦਾ ਕਿ ਡਿਫਰਡ ਐਕਸ਼ਨ SIJ, ਜੋ ਕਿ ਵਾਪਸ ਆ ਗਿਆ ਹੈ। ਇਹ ਚੀਜ਼ ਕੀ ਆ ਤੇ ਇਹ ਵਾਪਸ ਕਿਉਂ ਆਇਆ ਵਾ, ਕੁਝ ਦੱਸੋਗੇ ਤੁਸੀਂ ਇਸ ਬਾਰੇ?
ਹਾਂਜੀ, ਪਹਿਲੇ ਮੈਂ ਦੱਸ ਦਵਾਂ ਵੀ ਇਹ ਹੈ ਕੀ ਸੀ ਤੇ ਫਿਰ ਕੀ ਹੋਇਆ ਤੇ ਹੁਣ ਵਾਪਸ ਇਹਦੇ ਆਉਣ ਦਾ ਕੀ ਹਨਾ ਕੀ ਤਰੀਕਾ ਤੇ ਕਿਵੇਂ ਇੰਪੈਕਟ ਹੋਣਾ ਹੈ। ਸੋ ਜਿਹੜਾ SIJ ਜਿਵੇਂ ਸਪੈਸ਼ਲ ਹਨਾ ਇਮੀਗ੍ਰੈਂਟ ਜੁਵੈਨਾਈਲ ਸਟੇਟਸ, ਜਿਹਨੂੰ I think ਆਪਣੇ ਆਮ ਲੋਕ ਸਿਜਸ ਵੀ ਕਹਿ ਦਿੰਦੇ ਆ ਭਾਸ਼ਾ ਦੇ ਵਿੱਚ। ਸੋ ਇਹ ਸੀ ਵੀ ਜਦੋਂ ਤੁਸੀਂ, ਕਿਉਂਕਿ ਇਹਦੇ ਦੋ ਪਾਰਟ ਹੁੰਦੇ ਸੀ, ਤੁਸੀਂ ਸਟੇਟ ਵਿੱਚੋਂ ਜਿਹੜਾ ਸਟੇਟ ਜੱਜ ਹੈ ਉਹ ਤੁਹਾਨੂੰ ਸਿਜ ਸਟੇਟਸ ਗ੍ਰਾਂਟ ਕਰਦਾ ਸੀ, ਉਹਦੀ ਫਿਰ I-360 application ਤੁਸੀਂ ਇਮੀਗ੍ਰੇਸ਼ਨ ਜੱਜ, excuse me, immigration agency ਕੋਲ ਭੇਜਦੇ ਸੀ ਹਨਾ। ਸੋ ਉਹ ਫਿਰ ਕੀ ਹੁੰਦਾ ਸੀ, ਜਦੋਂ ਇਮੀਗ੍ਰੇਸ਼ਨ ਕੋਲ ਐਪਲੀਕੇਸ਼ਨ ਜਾਂਦੀ ਸੀ, ਆਬਵੀਅਸਲੀ ਤੁਹਾਡੇ 21 ਸਾਲ ਦੇ ਹੋਣ ਤੋਂ ਪਹਿਲਾਂ ਪਹਿਲਾਂ ਉਹ ਰਸੀਦ ਨੋਟਿਸ ਭੇਜਦੇ ਸੀ ਤੇ ਉਸ ਤੋਂ ਬਾਅਦ ਕਈ ਵਾਰ ਰਸੀਦ ਨੋਟਿਸ ਦੇ ਵਿੱਚ ਆਉਂਦੀ ਸੀ, ਕਈ ਵਾਰ ਰਸੀਦ ਨੋਟਿਸ ਤੋਂ ਬਾਅਦ ਲੈਟਰ ਆਉਂਦੀ ਸੀ, ਡਿਪੈਂਡ ਹੈ। ਪਰ ਜਦੋਂ ਉਹ ਅਪਰੂਵ ਕਰ ਦਿੰਦੇ ਸੀ ਨਾ, ਜਿਹੜਾ ਅਪਰੂਵਲ ਹੁੰਦਾ ਸੀ ਉਹ ਡਿਫਰਡ ਐਕਸ਼ਨ ਦਾ ਹੁੰਦਾ ਸੀ। ਉਹਦਾ ਇਹ ਮਤਲਬ ਉਹ ਕਹਿੰਦੇ ਸੀ ਵੀ ਦੇਖੋ ਤੁਹਾਡੀ ਪਟੀਸ਼ਨ ਅਸੀਂ ਅਪਰੂਵ ਕਰ ਰਹੇ ਹਾਂ, ਪਰ ਕਿਉਂਕਿ ਵੀਜ਼ਾ ਅਵੇਲੇਬਲ ਨਹੀਂ ਹੈਗਾ, ਅਸੀਂ ਤੁਹਾਨੂੰ ਗ੍ਰੀਨ ਕਾਰਡ ਹਜੇ ਨਹੀਂ ਦੇ ਸਕਦੇ, ਜਿਹੜੀ ਤੁਹਾਡੀ ਪ੍ਰਾਇਓਰਟੀ ਡੇਟ ਆ ਉਸ ਤੋਂ ਬਾਅਦ ਹੀ ਤੁਹਾਨੂੰ ਗ੍ਰੀਨ ਕਾਰਡ ਮਿਲੇਗਾ, ਪਰ ਤੁਹਾਡਾ ਜਿਹੜਾ ਵੀਜ਼ਾ ਅਵੇਲੇਬਲ ਨਾ ਹੋਣ ਕਰਕੇ ਤੁਹਾਨੂੰ ਅਸੀਂ ਡਿਫਰਡ ਐਕਸ਼ਨ 'ਚ ਪਾਤਾ ਆ, ਠੀਕ ਹੈ। ਸੋ ਉਹਦੇ ਨਾਲ ਕੀ ਹੁੰਦਾ ਸੀ ਕਿ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ ਸੀ ਹੈ ਨਾ, ਤੁਸੀਂ ਇੱਥੇ ਜਿੱਦਾਂ ਆਪਣਾ ਕੰਮ ਕੁਮ ਕਰ ਸਕਦੇ ਸੀ। ਸੋ ਆਬਵੀਅਸਲੀ ਜਦੋਂ ਟਰੰਪ ਸਰਕਾਰ ਆਈ ਹੈ, ਇਹਨਾਂ ਨੇ ਜਿਹੜਾ ਡਿਫਰਡ ਐਕਸ਼ਨ ਹੈ ਹਨਾ, ਉਹ ਇਕੱਲਾ ਸਿਰਫ ਸਿਜ ਵਿੱਚੋਂ ਨਹੀਂ, ਉਹਨਾਂ ਨੇ ਵਾਵਾ ਤੋਂ ਵੀ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਹਜੇ ਵੀ ਕਾਫੀ ਵਾਵਾ ਕੇਸਿਸ ਨੇ ਜਿੱਥੇ ਉਹ ਬੋਨਾਫਾਈਡ ਜਾਂ ਫਿਰ ਉਹ ਜਿਹੜਾ ਡਿਫਰਡ ਐਕਸ਼ਨ ਲੈਟਰ ਨਹੀਂ ਆਉਂਦੇ ਪਏ ਲੋਕਾਂ ਨੂੰ। ਸੋ ਸਿਜ ਵਿੱਚ ਕੀ ਹੋਇਆ ਵੀ ਫਿਰ ਆਬਵੀਅਸਲੀ ਜਿਹੜੇ ਇਮੀਗ੍ਰੇਸ਼ਨ ਐਂਟੀਟੀਜ਼ ਹੈਗੀ ਨੇ, ਜਿਹੜੇ ਨਾਨ ਪ੍ਰੋਫਿਟਸ ਨੇ ਜਾਂ ਕੁਝ ਹੋਰ ਪ੍ਰਾਈਵੇਟ ਵਕੀਲ ਨੇ, ਉਹਨਾਂ ਨੇ ਫੈਡਰਲ ਕੋਰਟ ਵਿੱਚ ਕੇਸ ਕੀਤਾ ਸੀ ਇਹਦੇ ਖਿਲਾਫ। ਤੇ ਉਹ ਫਿਰ ਜੱਜ ਨੇ, ਹਾਂਜੀ, ਉਹ ਫਿਰ ਜੱਜਸ ਨੇ ਕਿਹਾ ਵੀ ਜਿਹੜਾ ਡਿਫਰਡ ਐਕਸ਼ਨ ਆ ਉਹਨੂੰ ਸਰਕਾਰ ਯੂਨੀਲੈਟਰਲੀ ਜਿੱਦਾਂ ਬੰਦ ਨਹੀਂ ਕਰ ਸਕਦੀ, ਉਹ ਤੁਹਾਨੂੰ ਇਸ਼ੂ ਕਰਨਾ ਹੀ ਪੈਣਾ, ਕਿਉਂਕਿ ਕੰਗਰੈਸ਼ਨਲ ਲਾਅ ਜੋ ਕਹਿੰਦਾ ਉਹਦੇ ਮੁਤਾਬਿਕ ਹੀ ਤੁਹਾਨੂੰ ਚੱਲਣਾ ਪੈਣਾ ਆ, ਰਾਈਟ। ਸੋ ਹੁਣ ਫਿਰ ਕੀ ਹੋਣਾ ਵੀ ਜਦੋਂ ਵਿੱਚ ਪਾਜ਼ ਹੋ ਗਿਆ ਸੀ, ਉਹ ਅਪਰੂਵਲ ਲੈਟਰ ਤਾਂ ਭੇਜ ਦਿੰਦੇ ਸੀ, ਪਰ ਉਹ ਅਪਰੂਵਲ ਲੈਟਰ ਜਿਹੜਾ ਹੈਗਾ ਸੀ ਉਹਦੇ ਵਿੱਚ ਕੀ ਹੁੰਦਾ ਸੀ ਵੀ ਜਿਹੜਾ ਡਿਫਰਡ ਐਕਸ਼ਨ ਨਾ ਹੋਣ ਕਰਕੇ ਲੋਕਾਂ ਨੂੰ ਵਰਕ ਪਰਮਿਟ ਨਹੀਂ ਮਿਲਦਾ ਸੀ ਤੇ ਕਾਫੀ ਲੋਕਾਂ ਦਾ ਜਿੱਦਾਂ ਕੋਈ ਸਟੇਟਸ ਨਹੀਂ ਰਹਿ ਜਾਂਦਾ ਸੀ ਇੱਥੇ। ਸੋ ਹੁਣ ਜੱਜਸ ਨੇ ਕਿਹਾ ਵੀ ਤੁਸੀਂ ਇੱਦਾਂ ਨਹੀਂ ਕਰ ਸਕਦੇ। ਸੋ ਜਿਨ੍ਹਾਂ ਦੇ ਵੀ ਹੁਣ I think ਪਿਛਲੇ ਕੇਸਿਸ ਅਪਰੂਵ ਹੋਏ ਨੇ, ਉਹਨਾਂ ਨੂੰ ਵੀ ਦੁਬਾਰਾ ਲੈਟਰਸ ਜਾਣਗੀਆਂ ਡਿਫਰਡ ਐਕਸ਼ਨ ਦੀਆਂ, ਤੇ ਜਿਹੜੇ ਹੁਣ ਨਵੇਂ ਅਪਰੂਵ ਹੋਣੇ ਨੇ ਉਹਨਾਂ ਨੂੰ ਵੀ ਡਿਫਰਡ ਐਕਸ਼ਨ ਦੀ ਲੈਟਰ ਜਾਏਗੀ ਤੇ ਉਹਦੇ ਬੇਸਿਸ ਤੇ ਉਹ ਜਿੱਦਾਂ ਵਰਕ ਪਰਮਿਟ ਵੀ ਲੈ ਸਕਦੇ ਨੇ। ਸੋ ਜਿਹੜੀ ਪ੍ਰੋਟੈਕਸ਼ਨ ਪਹਿਲੇ ਹੈਗੀ ਸੀ ਉਹ ਦੁਬਾਰਾ ਵਾਪਸ ਆ ਚੁੱਕੀ ਆ।
ਠੀਕ ਹੈ ਜੀ।
ਤੇ ਇਹ ਜਿਹੜਾ ਨਵਾਂ ਹੈਗਾ ਵਾ ਡਿਫਰਡ ਐਕਸ਼ਨ ਆ, ਇਹਦਾ BIA ਦੇ ਨਾਲ ਕੀ ਸੰਬੰਧ ਆ ਤੇ SIJ ਦੇ ਕੇਸਿਸ ਦੇ ਉੱਤੇ ਕੀ ਇਹਦਾ ਰਿਮੂਵਲ ਪ੍ਰੋਸੀਡਿੰਗ ਦੇ ਉੱਤੇ ਅਸਰ ਕੀ ਹੋਵੇਗਾ?
ਹਾਂਜੀ, ਸੋ ਮੈਂ ਦੱਸ ਦਵਾਂ, I think about a week, 2 weeks ago ਮੈਂ ਆਪਣੇ ਜਿਹੜਾ ਟਿਕਟੌਕ ਚੈਨਲ ਮੇਰੀ ਫਰਮ ਦਾ ਹੈਗਾ, ਮੈਂ ਉਸ 'ਤੇ ਵੀ ਵੀਡੀਓ ਪਾਈ ਸੀ ਕਿ ਬੋਰਡ ਆਫ ਇਮੀਗ੍ਰੇਸ਼ਨ ਅਪੀਲਸ ਨੂੰ ਆਪਾਂ ਸ਼ੋਰਟ ਵਿੱਚ ਤੁਸੀਂ ਜਿਵੇਂ ਹੁਣ BIA ਕਿਹਾ ਹਨਾ, ਉਹ BIA ਦਾ ਡਿਸੀਜਨ ਆਇਆ ਸੀ। ਉਹ ਗੱਲ ਇੱਦਾਂ ਸੀ ਵੀ ਜਿਹੜੇ ਵਾਵਾ ਕੇਸਿਸ ਨੇ ਜਾਂ ਸਿਜ ਕੇਸਿਸ ਨੇ ਹਨਾ, ਉਸ ਕੇਸ ਵਿੱਚ ਸਿਜ ਕੇਸ ਦਾ ਮੈਟਰ ਸੀ ਕਿ ਉਹ ਟਾਈਮ ਬਹੁਤ ਲਾਉਂਦੀ ਹੈ ਏਜੰਸੀ ਉਹਨੂੰ ਐਡਜੂਡੀਕੇਟ ਕਰਨ ਵਾਸਤੇ, ਮਤਲਬ ਕਿ ਤੁਹਾਡੇ ਜਿਹੜਾ ਤੁਹਾਨੂੰ ਗ੍ਰੀਨ ਕਾਰਡ ਦੇਣ ਵਾਸਤੇ ਹਨਾ। ਸੋ ਉਹ ਕੀ ਫਿਰ ਹੁੰਦਾ ਸੀ ਵੀ ਪਹਿਲੇ ਅਸੀਂ ਕੀ ਕਰਦੇ ਸੀ ਵੀ ਜਿੱਦਾਂ ਹੁਣ ਕਿਉਂਕਿ ਜਿਹੜੇ ਲੀਗਲ ਆਏ ਨੇ, ਆਬਵੀਅਸਲੀ ਬਹੁਤ ਜ਼ਿਆਦਾ ਲੋਕਾਂ ਦੇ ਰਿਮੂਵਲ ਕੇਸਿਸ ਜਿਹੜੇ ਸੀ ਉਹ ਇਮੀਗ੍ਰੇਸ਼ਨ ਕੋਰਟ ਵਿੱਚ ਚੱਲਦੇ ਪਏ ਸੀ। ਸੋ ਉਹ ਫਿਰ ਜਦੋਂ ਸਿਜ ਨੂੰ ਅਪਰੂਵਲ ਲੈਟਰ ਆ ਜਾਂਦਾ ਸੀ ਤੇ ਵਕੀਲ ਮੋਸ਼ਨ ਟੂ ਟਰਮੀਨੇਟ ਪਾ ਕੇ ਵੀ ਜਿਹੜਾ ਤੁਹਾਡਾ ਜਿਹੜਾ ਰਿਮੂਵਲ ਪ੍ਰੋਸੀਡਿੰਗ ਵਾਲਾ ਕੇਸ ਸਾਨੂੰ ਅਸੀਂ ਟਰਮੀਨੇਟ ਕਰਵਾ ਸਕੀਏ, ਅਸੀਂ ਉਹ ਜਿਹੜਾ ਅਪਰੂਵਲ ਲੈਟਰ ਸੀ ਉਹ ਨਾਲ ਅਸੀਂ ਅਟੈਚ ਕਰਦੇ ਸੀ ਡਿਫਰਡ ਐਕਸ਼ਨ ਵਾਲਾ। ਤੇ ਉਹ ਫਿਰ ਜਿਹੜੇ ਜੱਜਸ ਹੁੰਦੇ ਸੀ ਉਹ ਕੇਸ ਨੂੰ ਜਾਂ ਤਾਂ ਐਡਮਿਨ ਕਲੋਜ਼ ਕਰ ਦਿੰਦੇ ਸੀ ਤੇ ਜਾਂ ਫਿਰ ਕੇਸ ਟਰਮੀਨੇਟ ਕਰ ਦਿੰਦੇ ਸੀ ਹਨਾ, ਵੀ ਚਲੋ ਜ਼ਿਆਦਾਤਰ ਲੋਕੀ ਐਡਮਿਨ ਕਲੋਜ਼ ਹੀ ਕਰਦੇ ਸੀ ਜੱਜਸ, ਵੀ ਤੁਹਾਡਾ ਕੇਸ ਕੀ ਹੁੰਦਾ ਵੀ ਉਹ ਇਨਐਕਟਿਵ ਰਹਿੰਦਾ ਆ ਪਰ ਹੈ ਪੈਂਡਿੰਗ, ਤੇ ਜਦੋਂ ਤੁਹਾਡਾ ਉਧਰੋਂ ਐਡਜਸਟਮੈਂਟ ਹੋ ਜਾਂਦੀ ਸੀ ਤੁਸੀਂ ਫਿਰ ਉਹ ਮੋਸ਼ਨ ਟੂ you know ਤੁਸੀਂ ਉਹ ਪ੍ਰੂਫ ਦੇ ਕੇ ਤੇ ਤੁਸੀਂ ਮੋਸ਼ਨ ਟੂ ਟਰਮੀਨੇਟ ਪਵਾ ਕੇ ਤੇ ਆਪਣਾ ਕੇਸ ਬੰਦ ਕਰਵਾ ਸਕਦੇ। BIA ਨੇ ਉਹ ਕੇਸ ਵਿੱਚ ਕਿਹਾ ਹੈਗਾ ਆ ਵੀ ਕਿਉਂਕਿ ਉਹ ਕਹਿੰਦੇ ਵੀ 5 ਸਾਲ ਜਾਂ 5 ਸਾਲ ਤੋਂ ਜ਼ਿਆਦਾ ਲੱਗ ਰਹੇ ਨੇ ਇਮੀਗ੍ਰੇਸ਼ਨ ਏਜੰਸੀ ਨੂੰ ਇਹ ਕੇਸਿਸ ਐਡਜੂਡੀਕੇਟ ਕਰਨ ਵਾਸਤੇ, ਉਹਨਾਂ ਨੇ ਕਿਹਾ ਵੀ ਅਸੀਂ ਇੰਨੀ ਦੇਰ ਵੇਟ ਨਹੀਂ ਕਰ ਸਕਦੇ। ਜਿਹੜੀ DHS ਹੈਗੀ ਆ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਵਕੀਲ ਹੈਗੇ ਨੇ, ਉਹਨਾਂ ਨੂੰ ਪੂਰਾ ਹੱਕ ਹੈ ਕਿ ਉਹ ਹਰ ਕੇਸ ਨੂੰ ਪ੍ਰੋਸੀਕਿਊਟ ਕਰਨ। ਤੇ ਉਹਨਾਂ ਨੇ ਕਿਹਾ ਕਿ ਟਾਈਮ ਬਹੁਤ ਜ਼ਿਆਦਾ ਲੱਗ ਰਿਹਾ ਹਨਾ। ਉਹ ਜਿਹੜੀ ਕੇਸ ਦੀ ਲੈਂਗੁਏਜ ਹੈ, ਮੈਂ ਉਹ ਵੀਡੀਓ 'ਚ ਐਕਸਪਲੇਨ ਕੀਤੀ ਸੀ ਕਿ ਉਹਨਾਂ ਨੇ ਇਹ ਕਿਹਾ ਵੀ ਜਿੰਨੇ ਵੀ ਕੋਈ ਵੀ ਇਮੀਗ੍ਰੇਸ਼ਨ ਬੈਨੀਫਿਟ ਹੈ ਜਿਹਨੂੰ ਇੰਨਾ ਟਾਈਮ ਲੱਗ ਰਿਹਾ ਹਨਾ, ਵੀ ਉਹ ਤਾਂ ਜਿਹੜਾ ਰੈਜ਼ੋਲੂਸ਼ਨ ਹੈ ਉਹ ਸ਼ੋਰਟ ਪੀਰੀਅਡ ਆਫ ਟਾਈਮ 'ਚ ਨਹੀਂ ਹੋ ਸਕਦਾ ਤੇ ਉਹ ਤੁਹਾਨੂੰ ਕੇਸ ਪੂਰਾ ਲੜਨਾ ਹੀ ਪੈਣਾ ਆ। ਸੋ ਡਿਫਰਡ ਐਕਸ਼ਨ ਦਾ ਦੇਖੋ ਵਾਪਸ ਆ ਗਿਆ, ਇੱਕ ਚੰਗੀ ਨਿਊਜ਼ ਹੈ, ਪਰ ਜਿਸ ਹਿਸਾਬ ਨਾਲ ਉਹ ਕੇਸ ਦੀ ਲੈਂਗੁਏਜ ਹੈਗੀ ਆ, ਜਿਨ੍ਹਾਂ ਲੋਕਾਂ ਦੇ ਹੁਣ ਡਿਫਰਡ ਐਕਸ਼ਨ ਜਿਹੜਾ ਲੈਟਰ ਆਉਣਗੇ ਡਿਫਰਡ ਐਕਸ਼ਨ ਵਾਲੇ ਵੀ, ਉਹਨਾਂ ਦੇ ਵੀ ਕੇਸ ਐਡਮਿਨ ਕਲੋਜ਼ ਹਜੇ ਜੱਜਸ ਨਹੀਂ ਕਰਨਗੇ ਜੇ because ਜੋ ਕੇਸ ਦੀ ਲੈਂਗੁਏਜ ਉਹ ਬੜੀ ਬਰੋਡ ਲਿਖੀ ਗਈ ਹੈ। ਉਹ ਕੇਸ ਵਿੱਚ ਉਹਨਾਂ ਨੇ ਐਗਜ਼ਾਮਪਲ ਵੀ ਦਿੱਤੀ ਉਹ ਜੱਜਸ ਨੇ, BIA ਨੇ, ਉਹਨਾਂ ਨੇ ਇਹ ਕਿਹਾ ਵੀ ਜੇ ਮੰਨ ਲਓ ਵੀ ਐਸ ਬੰਦੇ ਦੇ ਕੋਲ ਜਿਹਦਾ ਕੇਸ ਸੀ ਹਨਾ, ਗੁਆਟੇਮਾਲਾ ਦਾ ਕੋਈ ਬੰਦਾ ਸੀ, ਵੀ ਜੇ ਇਹਦੇ ਕੋਲ ਅਪਰੂਵਲ ਵੀ ਹੁੰਦਾ, ਡਿਫਰਡ ਐਕਸ਼ਨ ਵੀ ਹੁੰਦਾ, ਪਰ ਕਿਸੇ ਨੂੰ ਕਹਿੰਦੇ ਪ੍ਰਾਇਓਰਟੀ ਡੇਟ ਇੰਨੀ ਦੂਰ ਹੈ, 5 ਸਾਲ ਲੱਗ ਰਹੇ ਨੇ। ਉਹਨਾਂ ਨੇ ਕੇਸ ਵਿੱਚ ਲਿਖਿਆ ਵੀ ਇਸ ਵੇਲੇ ਜੁਲਾਈ 2020 ਚੱਲਦੀ ਪਈ ਆ, ਸੋ ਬੇਸਿਕਲੀ 5 ਸਾਲ ਤੋਂ ਵੀ ਜ਼ਿਆਦਾ ਉਹ ਕਹਿੰਦੇ ਪਿੱਛੇ ਪਿਆ ਹੋਇਆ ਲੌਗ। ਤੇ ਉਹ ਕਹਿੰਦੇ ਸੀ ਵੀ ਚਾਹੇ ਉਹ ਡਿਫਰਡ ਐਕਸ਼ਨ ਹੁੰਦਾ ਵੀ ਤਾਂ ਵੀ ਜਿਹੜਾ ਕੇਸ ਹੈ ਵੀ ਇਹਨਾਂ ਨੂੰ ਲੜਨਾ ਹੀ ਪੈਣਾ ਸੀ। ਸੋ ਇੱਕ ਪਾਸੇ ਚੰਗੀ ਨਿਊਜ਼ ਹੈਗੀ ਹੈ ਵੀ ਚਲੋ ਵਰਕ ਪਰਮਿਟ ਮਿਲ ਜਾਏਗਾ, ਪਰ ਦੂਜੇ ਪਾਸੇ ਇਹ ਵੀ ਨਾਲ ਹੈਗਾ ਵੀ ਜੇ ਕਿਸੇ ਦਾ ਇਮੀਗ੍ਰੇਸ਼ਨ ਕੋਰਟ ਵਿੱਚ ਰਿਮੂਵਲ ਪ੍ਰੋਸੀਡਿੰਗਸ ਪਈ ਹੈ, ਜੇ ਉਹਨਾਂ ਨੇ Asylum ਜਾਂ ਕੋਈ ਵੀ ਜੋ ਉਹਨਾਂ ਨੇ ਰਿਲੀਫ ਐਪਲੀਕੇਸ਼ਨ ਕੋਰਟ ਵਿੱਚ ਲਾਈ ਹੈ, ਉਹਨਾਂ ਦੇ ਕੇਸਿਸ ਐਡਮਿਨ ਕਲੋਜ਼ ਨਹੀਂ ਹੋਣਗੇ, ਉਹਨਾਂ ਨੂੰ ਲਾਈਕਲੀ ਉਹ ਕੇਸਿਸ ਲੜਨੇ ਹੀ ਪੈਣਗੇ। ਮੈਂ ਐਗਜ਼ਾਮਪਲ ਦੇ ਦੇਵਾਂ, ਸਾਡੇ ਕਾਫੀ ਕਲਾਇੰਟ ਨੇ ਵੀ ਜਿਨ੍ਹਾਂ ਦੇ ਸਿਜਸ ਅਪਰੂਵ ਹੋਏ ਹੋਏ ਨੇ, ਏਜੰਸੀ ਵੱਲੋਂ ਵੀ ਅਪਰੂਵਲ ਲੈਟਰ ਆਏ ਹੋਏ ਨੇ, ਡਿਫਰਡ ਐਕਸ਼ਨ ਵਾਲੇ ਵੀ ਉਹਨਾਂ 'ਚ ਹੈਗੇ ਨੇ। ਸੋ ਉਹ ਜੱਜਸ ਜਿਹੜੇ ਨੇ ਉਹ ਮੋਸ਼ਨ ਡਿਨਾਈ ਕਰ ਰਹੇ ਨੇ ਐਡਮਿਨ ਕਲੋਜ਼ ਵਾਲੇ, ਤੇ ਹੁਣ ਕਈਆਂ ਦੀ ਤਰੀਕ ਜਨਵਰੀ, ਅਗਲੇ ਸਾਲ ਜਨਵਰੀ ਫਰਵਰੀ ਵਿੱਚ ਵੀ ਹੈਗੀ ਹੈ, ਸਪੈਸ਼ਲੀ ਵੈਨਾਈਸ ਇਮੀਗ੍ਰੇਸ਼ਨ ਕੋਰਟ ਦੇ ਵਿੱਚ, ਹਨਾ। ਸੋ ਉਹ ਜਿਹੜਾ ਡਿਫਰਡ ਐਕਸ਼ਨ ਨਾਲ ਜਿਹੜਾ ਹੈ ਉਹ ਪ੍ਰੋਟੈਕਟ ਨਹੀਂ ਕਰਦਾ, ਉਹ ਕੇਸ ਦੇ ਮੁਤਾਬਿਕ ਉਹ ਤੁਹਾਨੂੰ ਕੇਸ ਲੜਨਾ ਹੀ ਪੈਣਾ ਆ।
ਠੀਕ ਆ। ਤੇ ਇਸ ਦਾ ਅਸਰ ਜਿਸ ਤਰ੍ਹਾਂ ਕਿ ਆਪਣੇ ਕਈ ਵੀਰਾਂ ਦੇ Asylum ਕੇਸਿਸ ਪੈਂਡਿੰਗ ਦੇ ਵਿੱਚ ਨੇ, ਜਿਵੇਂ ਉਹ ਵਰਕ ਪਰਮਿਟ ਦੇ ਉੱਤੇ ਨੇ, ਰਾਈਟ? ਤੇ ਹੁਣ ਤੁਸੀਂ ਸੁਣਿਆ ਹੀ ਆ ਕਿ 17,000 ਜੋ ਲਾਇਸੈਂਸਸ ਸਸਪੈਂਡ ਹੋ ਗਏ ਨੇ, ਤਾਂ ਉਹਨਾਂ ਦਾ ਇਸ ਡਿਫਰਡ ਐਕਸ਼ਨ ਦੇ ਨਾਲ ਕੋਈ ਲੈਣ ਦੇਣ ਹੈ? ਕੋਈ ਅਸਰ ਪਵੇਗਾ ਉਹਨਾਂ ਦੇ ਉੱਤੇ?
ਆਈ ਮੀਨ, ਡਿਪੈਂਡ ਕਰਦਾ ਹੈ ਵੀ ਵੇਖੋ, ਜੇ ਤੁਹਾਨੂੰ ਲਾਇਸੈਂਸ ਚਾਹੀਦਾ ਉਹਦੇ ਵਾਸਤੇ ਤੁਹਾਡੇ ਕੋਲ ਵਰਕ ਪਰਮਿਟ ਆਥੋਰਾਈਜੇਸ਼ਨ ਤਾਂ ਚਾਹੀਦੀ ਚਾਹੀਦੀ ਆ। ਜੇ ਕਿਸੇ ਦਾ Asylum ਕੇਸ ਪੈਂਡਿੰਗ ਸੀ, ਆਬਵੀਅਸਲੀ ਉਹਨਾਂ ਕੋਲ ਵਰਕ ਪਰਮਿਟ ਆਥੋਰਾਈਜੇਸ਼ਨ ਉੱਥੋਂ ਹੀ ਹੈਗੀ ਸੀ ਉਹਨਾਂ ਨੂੰ। ਸੋ ਉਹ ਜਿਹੜਾ ਮਸਲਾ ਇੱਕ ਬਿਲਕੁਲ ਥੋੜ੍ਹਾ ਜਿਹਾ ਅਲੱਗ ਮਸਲਾ ਆ ਵੀ ਜਿਹੜੇ ਉਹ ਲਾਇਸੈਂਸ ਕੈਂਸਲ ਕਰਨੇ ਨੇ ਜੋ ਹੁਣ, ਕਿਉਂਕਿ ਦੇਖੋ ਸਟੇ ਤਾਂ ਲਾਈ ਹੋਈ ਹੈ ਨਵੰਬਰ 10 2025 ਦੀ ਡੀਸੀ ਸਰਕਟ ਨੇ, ਵੀ ਜਦ ਤੱਕ ਅਸੀਂ ਕੇਸ ਦਾ ਫੈਸਲਾ ਨਹੀਂ ਸੁਣਾਉਂਦੇ, ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈਗਾ ਆ ਵੀ ਉਸ ਤੋਂ ਪਹਿਲਾਂ ਜੋ ਰੂਲ ਸੀ ਵੀ ਉੱਦਾਂ ਹੀ ਚੱਲੇਗਾ, ਮਤਲਬ ਕਿ ਵੀ ਜਿਹੜੇ ਵਰਕ ਪਰਮਿਟ ਵਾਲੇ ਨੇ ਉਹ ਲਾਇਸੈਂਸ ਲੈ ਸਕਦੇ ਨੇ। ਪਰ ਜੋ ਸੁਣਨ 'ਚ ਇਹ ਵੀ ਆ ਰਿਹਾ ਹੈ, ਹਨਾ, ਵੀ ਜਿਹੜੀ ਕੈਲੀਫੋਰਨੀਆ DMV ਹੈਗੀ ਆ ਵੀ ਉਹ ਚੀਜ਼ ਨੂੰ ਆਨਰ ਨਹੀਂ ਕਰ ਰਹੀ, ਵੀ ਉਹ ਲਗਾਤਾਰ ਲੋਕਾਂ ਦੇ ਲਾਇਸੈਂਸ ਕੈਂਸਲ ਕਰ ਰਹੇ ਨੇ, ਜਦ ਕਿ ਸਟੇ ਵੀ ਲੱਗੀ ਹੋਈ ਹੈ ਤਾਂ ਵੀ ਆਨਰ ਨਹੀਂ ਕਰ ਰਹੇ। ਅਸੀਂ ਫਿਰ ਇੱਥੇ ਹੈਗੇ ਨੇ ਰਾਣਾ ਲੋਥ ਹੈਗੇ ਨੇ, ਅਸੀਂ ਉਹਨੂੰ ਡੇਵ ਲੋਥ ਵੀ ਕਹਿੰਦੇ FBT ਤੋਂ, ਤੇ ਅਸੀਂ ਫਿਰ ਜਦੋਂ ਸਲਾਹ ਕੀਤੀ ਸੀ, ਈਮੇਲ ਕੀਤੀ ਸੀ USDOT ਨੂੰ, ਜਿਹੜੇ FMC ਵਾਲੇ ਨੇ, ਉਹਨਾਂ ਦਾ ਸਾਨੂੰ ਰਿਪਲਾਈ ਇਹ ਆਇਆ ਸੀ ਵੀ ਕੈਲੀਫੋਰਨੀਆ ਤਾਂ ਨਹੀਂ ਕਰ ਰਹੀ ਵੀ because we California the preliminary audit ਹੋਇਆ ਸੀ ਸਟੇਟ USDOT ਵੱਲੋਂ, ਉਹਦੇ ਵਿੱਚ ਕਾਫੀ ਵਾਇਲੇਸ਼ਨ ਸਾਹਮਣੇ ਆਈਆਂ ਸੀ, ਉਹਦੇ ਕਾਰਨ ਕੈਲੀਫੋਰਨੀਆ ਨੂੰ ਹਜੇ ਪਰਮਿਸ਼ਨ ਨਹੀਂ ਹੈਗੇ। ਸੋ ਇਹ ਗੱਲ ਹੈਗੀ I think about 4-5 ਦਿਨ ਦੀ ਸਾਡੀ ਗੱਲ ਹੋਈ ਸੀ FMSCA ਦੇ ਨਾਲ, ਉਸ ਤੋਂ ਬਾਅਦ ਹਜੇ ਤੱਕ ਸਾਡੀ ਗੱਲ ਨਹੀਂ ਹੋ ਪਾਈ। ਸੋ I think ਹੁਣ ਛੁੱਟੀਆਂ ਤੋਂ ਬਾਅਦ ਹੀ ਹੋਏਗੀ, ਕਿਉਂਕਿ ਹੁਣ ਥੈਂਕਸਗਿਵਿੰਗ ਵੀਕ ਚੱਲ ਰਿਹਾ। ਸੋ ਇਹੀ ਕਾਰਨ ਹੈ ਵੀ ਜਦੋਂ ਜਿਹੜੇ ਕਾਫੀ ਲੋਕੀ ਨੇ, ਜਦ ਕਿ ਸਟੇ ਵੀ ਲੱਗੀ ਹੋਈ ਹੈ ਡੀਸੀ ਸਰਕਟ ਵੱਲੋਂ, ਪਰ ਤਾਂ ਵੀ ਕੈਲੀਫੋਰਨੀਆ ਜਿਹੜੀ ਹੈ ਉਹ ਲਾਇਸੈਂਸ ਰੀ ਇਸ਼ੂ ਨਹੀਂ ਕਰ ਪਾ ਰਹੀ, because ਇਸ ਵੇਲੇ ਉਹਨਾਂ ਦੀ ਜਿਹੜੀ ਅਥਾਰਟੀ ਹੈਗੀ ਆ ਉਹ ਰਿਸਟ੍ਰਿਕਟ ਕੀਤੀ ਹੋਈ ਆ। ਸੋ ਖੈਰ, ਜੋ ਆਪਾਂ ਗੱਲ ਕਰਦੇ ਪਏ ਸੀ ਵੀ ਜਿਹੜਾ ਮੁੱਦਾ ਹੈਗਾ ਆ ਵਰਕ ਪਰਮਿਟ ਦਾ ਡਿਫਰਡ ਐਕਸ਼ਨ ਦਾ, ਜੇ ਡਿਫਰਡ ਐਕਸ਼ਨ ਦੇ ਰਾਹੀਂ ਕਿਸੇ ਨੂੰ ਵਰਕ ਪਰਮਿਟ ਮਿਲਦਾ ਆ ਤੇ ਜਿਸ ਸਟੇਟ ਕੋਲ ਅਥਾਰਟੀ ਹੈਗੀ ਆ, ਆਬਵੀਅਸਲੀ ਉਹ ਜਿਹੜਾ ਕਲਾਸ ਏ ਲਾਇਸੈਂਸ ਹੈ ਉਹ ਦੁਬਾਰਾ ਇਸ਼ੂ ਉਹਨਾਂ ਨੂੰ ਕਰ ਸਕਦੇ ਨੇ, ਨਵੇਂ ਸਿਰੇ ਤੋਂ ਕਰ ਸਕਦੇ ਨੇ, ਰੀਨਿਊ ਦੁਬਾਰਾ ਕਰ ਸਕਦੇ ਨੇ। ਪਰ ਇਸ ਵੇਲੇ ਜਿਵੇਂ ਮੈਂ ਕਿਹਾ ਕਿ ਕੈਲੀਫੋਰਨੀਆ ਦੀ ਅਥਾਰਟੀ ਥੋੜ੍ਹੀ ਜਿਹੀ ਰਿਸਟ੍ਰਿਕਟ ਹੈਗੀ, ਇਸੇ ਕਰਕੇ ਉਹ ਲਾਇਸੈਂਸ ਰੀਨਿਊ ਨਹੀਂ ਕਰ ਪਾ ਰਹੇ।
ਮੇਰਾ ਇਸੇ ਕੁਐਸਚਨ ਦੇ ਵਿੱਚ ਇੱਕ ਹੋਰ ਕੁਐਸਚਨ ਆ ਕਿ ਤੁਸੀਂ ਕਿਹਾ ਕਿ ਸਿਰਫ ਕੈਲੀਫੋਰਨੀਆ ਦੇ ਵਿੱਚ ਆ, ਕਿਉਂਕਿ ਕੈਲੀਫੋਰਨੀਆ ਹੀ ਲੈਟਰਸ ਭੇਜ ਰਹੀ ਨੇ ਉਹ ਲਾਇਸੈਂਸ ਸਸਪੈਂਡ ਕਰਨ ਦੇ ਲਈ ਨਾ। ਹੁਣ ਜੇ ਕਿਸੇ ਕੋਲ ਵਰਕ ਪਰਮਿਟ ਹੈਗਾ, ਕੀ ਉਹ ਜਾ ਕੇ ਅਰੀਜ਼ੋਨਾ, ਯੂਟਾ ਜਾਂ ਨਿਊਯਾਰਕ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਸਟਿਲ ਆਪਣਾ ਲਾਇਸੈਂਸ ਲੈ ਸਕਦਾ CDL?
ਦੇਖੋ, ਤੁਸੀਂ ਜਿਹਨਾਂ ਸਟੇਟਾਂ ਨਾਮ ਲੈਣੇ, ਉਹ ਸਾਰੀਆਂ ਸਟੇਟਾਂ ਦੇ ਆਡਿਟ ਹੋਏ ਪਏ ਨੇ। <laughs> ਜਦੋਂ ਉਹਨਾਂ ਨੇ ਐਮਰਜੈਂਸੀ ਰੂਲ ਪਾਸ ਕੀਤਾ ਸੀ, ਉਹਨਾਂ ਟਾਰਗੇਟ ਇਹਨਾਂ ਸਟੇਟਾਂ ਨੂੰ ਕੀਤਾ ਸੀ ਕਿ ਜ਼ਿਆਦਾ ਲਾਇਸੈਂਸ ਜਿਹੜੇ ਫੋਰਨ ਜਿਹੜੇ ਡਰਾਈਵਰ ਹੈਗੇ ਨੇ, ਮਤਲਬ ਉਹਨਾਂ ਦੇ ਸ਼ਬਦ ਮੈਂ ਯੂਜ਼ ਕਰ ਰਿਹਾ, ਉਹ ਕਹਿੰਦੇ ਸੀ ਵੀ ਇਹਨਾਂ ਸਟੇਟ ਵਿੱਚੋਂ ਹੀ ਉਹ ਲਾਇਸੈਂਸ ਲੈਂਦੇ ਨੇ, ਉੱਥੋਂ ਜ਼ਿਆਦਾ ਵਾਇਲੇਸ਼ਨ ਹੁੰਦੀ ਆ। ਜਿਹੜੀਆਂ ਸਖਤ ਸਟੇਟਸ ਨੇ, ਜਿਵੇਂ ਫਲੋਰੀਡਾ ਹੋ ਗਈ ਜਾਂ Georgia ਹੋ ਗਈ, ਐਲਾਬਾਮਾ ਹੋ ਗਈ, ਉਹ ਤਾਂ ਲਾਇਸੈਂਸ ਵੈਸੇ ਵੀ ਇਸ਼ੂ ਘੱਟ ਹੀ ਕਰਦੇ ਨੇ, ਹਨਾ। ਸੋ ਉਹ ਜਿਵੇਂ ਤੁਸੀਂ ਐਰੀਜ਼ੋਨਾ, ਯੂਟਾ, ਨਿਊਯਾਰਕ, ਕੈਲੀਫੋਰਨੀਆ ਕਿਹਾ ਤੁਸੀਂ, ਸੋ ਇਹ ਸਟੇਟਸ, ਹੁਣ ਪੈਂਸਿਲਵੇਨੀਆ ਜਿਹੜੀ ਫਿਲਾਡੈਲਫੀਆ ਸਟੇਟ ਹੈ, ਹਨਾ, ਜਿਹੜੀ ਪੈਂਸਿਲਵੇਨੀਆ ਸਟੇਟ ਹੈ, ਫਿਲਾਡੈਲਫੀਆ ਬਹੁਤ ਵੱਡਾ ਸ਼ਹਿਰ ਹੈ, ਉੱਥੇ ਵੀ ਕਾਫੀ ਲਾਇਸੈਂਸ ਹੋਲਡਰ ਹੈਗੇ ਨੇ ਆਪਣੇ, ਉਹ ਵੀ ਆਡਿਟ ਵਿੱਚ ਆਈ ਹੋਈ ਹੈ। ਸੋ ਇਹ ਜਿਹੜਾ ਇਸ਼ੂ ਹੈ, ਮੈਨੇ ਕਾਫੀ ਲੰਬਾ ਚੱਲਣਾ ਆ, because USDOT ਕੋਲ ਅਥਾਰਟੀ ਤਾਂ ਹੈਗੀ ਹੈ DOT ਦੇ ਕੋਲ, ਪਰ ਉਹ ਸਟੇਟ ਉਹਨੂੰ ਕਿਵੇਂ ਫਾਈਟਸ ਕਰ ਰਹੀ ਹੈ ਜਾਂ ਉੱਥੇ ਕੀ ਚੱਲਦਾ, ਉਹ ਹਰ ਸਟੇਟ ਦਾ ਆਪਣਾ ਇੱਕ ਮਸਲਾ ਹੈਗਾ ਆ। ਕੋਈ ਕੈਲੀਫੋਰਨੀਆ ਵੀ ਫਾਈਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਪ੍ਰੋਬਲਮ ਇਹ ਹੈਗੀ ਹੈ ਵੀ ਲਾਇਸੈਂਸਿੰਗ ਅਥਾਰਟੀ ਸਟੇਟ ਕੋਲ ਹੈ, ਪਰ because ਜਿਹੜੀ ਟਰੱਕਿੰਗ ਹੈ ਉਹ ਇੰਟਰਸਟੇਟ ਹੋਣ ਕਰਕੇ ਉਹ ਇੰਟਰਸਟੇਟ ਕਾਮਰਸ 'ਚ ਆਉਂਦੀ ਹੈ, ਇਸੇ ਕਰਕੇ ਉਹ ਆਰਟੀਕਲ 1 ਜਿਹੜੀ ਕਾਂਗਰਸ ਦੀ ਪਾਵਰ ਹੈ, ਉਹਦੇ ਅਧੀਨ ਆਉਂਦੀ ਹੈ ਟਰੱਕਿੰਗ। ਸੋ ਉਹ ਕਾਂਗਰਸ ਜਿਹੜੀ ਹੈਗੀ ਹੈ, ਕਦੇ ਵੀ ਉਹ ਰੂਲ ਨੂੰ, ਹਨਾ, ਕਦੇ ਵੀ ਦਾ ਸਖਤ ਕਰ ਸਕਦੀ ਹੈ, ਢਿੱਲਾ ਕਰ ਸਕਦੀ ਹੈ ਇੰਟਰਸਟੇਟ ਕਾਮਰਸ ਕਰਕੇ, ਤੇ ਉਹ ਅਥਾਰਟੀ ਜਿਹੜੀ ਹੈਗੀ ਉਹਨਾਂ ਨੇ ਉਹ ਦਿੱਤੀ ਹੋਈ ਹੈ USDOT ਨੂੰ। ਸੋ ਇਸ ਵਾਰ ਜਿਹੜਾ ਸੈਕਟਰੀ ਡਫੀ ਹੈਗਾ ਆ, ਉਹ ਇੱਕ ਐਂਟਾਈ ਇਮੀਗ੍ਰੇਸ਼ਨ ਆਈਡੀਓਲੋਜੀ, ਜਿੱਦਾਂ ਟਰੰਪ ਦੇ ਨਾਲ, ਜੇ ਟਰੰਪ ਦੀ ਆਈਡੀਓਲੋਜੀ ਨਾਲ ਇਤਫਾਕ ਰੱਖਣ ਵਾਲਾ ਬੰਦਾ ਹੈਗਾ ਆ। ਇਹੀ ਕਾਰਨ ਹੈ ਕਿ ਆਪਾਂ ਨੂੰ ਇਹ ਪ੍ਰੋਬਲਮਸ ਅੱਜ ਆ ਰਹੀਆਂ ਨੇ, ਕਿਉਂਕਿ ਰੂਲ ਤਾਂ ਦੇਖੋ ਇੰਗਲਿਸ਼ ਵਾਲਾ ਤਾਂ ਬਹੁਤ ਪੁਰਾਣਾ ਹੈ, I believe 1930s ਪਤਾ 40s ਦਾ ਰੂਲ ਹੈਗਾ ਆ, ਤੇ ਉਸ ਤੋਂ ਪਹਿਲਾਂ ਵੀ ਚੱਲ ਰਹੇ ਸੀ। ਮੈਂ ਇੱਥੇ ਇਹ ਵੀ ਗੱਲ ਕਹਿ ਦਵਾਂ ਵੀ ਇੰਗਲਿਸ਼ ਆਣੀ ਨਾ ਆਣੀ ਨਾ ਤਾਂ ਤੁਹਾਡੀ ਸਮਝਦਾਰੀ ਦਾ ਸਬੂਤ ਹੈ ਤੇ ਨਾ ਹੀ ਤੁਹਾਡੇ ਕਿਸੇ ਵੀ ਜੋ ਤੁਸੀਂ ਕੋਈ ਟਾਸਕ ਕਰ ਰਹੇ ਹੋ, ਜਿਵੇਂ ਹੁਣ ਟਰੱਕ ਡਰਾਈਵਰ ਨੇ, ਇੱਕ ਇੰਗਲਿਸ਼ ਆਉਣ ਦੇ ਨਾਲ ਟਰੱਕ ਡਰਾਈਵਰ ਸੇਫ ਨਹੀਂ ਬਣ ਜਾਂਦਾ। ਕਾਫੀ ਗੋਰੇ ਵੀ ਟਰੱਕ ਐਕਸੀਡੈਂਟ ਬਹੁਤ ਜ਼ਿਆਦਾ ਕਰਦੇ ਨੇ, ਵੱਡੀ ਵੱਡੇ ਵੱਡੇ ਐਕਸੀਡੈਂਟ ਨੁਕਸਾਨ ਹੋਏ ਨੇ ਗੋਰਿਆਂ ਕੋਲੋਂ ਵੀ। ਸੋ ਉੱਥੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿਉਂਕਿ ਉਹਨਾਂ ਨੂੰ ਤਾਂ ਇੱਥੇ ਜੰਮਪਲ ਇੰਗਲਿਸ਼ ਤਾਂ ਆਉਂਦੀ ਆ, 10 ਵੀ ਪੜ੍ਹੇ ਹੋਣ ਇੰਗਲਿਸ਼ ਤਾਂ ਆਉਂਦੀ ਹੈ। ਸੋ ਮੁੱਦਾ ਇੱਥੇ ਇੰਗਲਿਸ਼ ਦਾ ਨਹੀਂ ਹੈਗਾ, ਮੁੱਦਾ ਇੱਥੇ ਇਹ ਹੈਗਾ ਵੀ ਉਹ ਇੱਕ ਸੈਗਮੈਂਟ ਜਿਹੜੀ ਸੁਸਾਇਟੀ ਦਾ ਹੈਗਾ, ਉਹਨੂੰ ਉਹ ਰੇਸ਼ੀਅਲੀ ਪ੍ਰੋਫਾਈਲ ਕਰ ਰਹੇ ਨੇ। ਬਸ ਉਹ ਲੈਂਗੁਏਜ ਨਿਊਟਰਲ ਯੂਜ਼ ਕਰ ਰਹੇ ਨੇ, ਰਾਈਟ, ਪਰ ਉਹਦਾ ਜਿਹੜਾ ਅਸਰ ਹੈ ਸਿੱਧਾ ਸਿੱਧਾ ਉਹ Indian community, Punjabi community, Latino community ਤੇ ਪੈ ਰਿਹਾ।
ਠੀਕ ਆ। ਤੇ ਹੁਣ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ ਕਿ Refugee ਕੇਸਿਸ ਦੇ ਰੂਲ ਤੇ ਗ੍ਰੀਨ ਕਾਰਡ ਪੌਜ਼ ਦੇ ਬਾਰੇ ਸੁਣਨ ਵਿੱਚ ਆਇਆ ਵਾ, ਕੀ ਇਹ ਖਬਰ ਹੈ ਤੇ ਕੀ ਇਸ ਦੇ ਬਾਰੇ ਅਸਲੀ ਤੱਥ ਨੇ ਜੋ ਤੁਸੀਂ ਦੱਸਣਾ ਚਾਹੁੰਦੇ ਹੋ?
ਹਾਂਜੀ। ਸੋ ਟਰੰਪ ਜਿਹੜੀ ਸਰਕਾਰ ਹੈਗੀ, ਉਹਨਾਂ ਨੇ ਹੁਣ ਜਿਹੜੀ ਉਹਨਾਂ ਦੀ ਆਬਵੀਅਸਲੀ ਇਮੀਗ੍ਰੇਸ਼ਨ ਏਜੰਸੀ ਹੈਗੀ ਹੈ, ਉਹਨਾਂ ਨੇ I believe ਕੱਲ੍ਹ ਦੀ ਗੱਲ ਆ, ਅੱਜ 26 ਤਰੀਕ ਆ, 25 ਤਰੀਕ ਦੀ ਗੱਲ, ਹਾਂਜੀ, ਕੱਲ੍ਹ ਦੀ ਗੱਲ ਆ। ਉਹਨਾਂ ਨੇ ਬੇਸਿਕਲੀ ਇਹ ਕਿਹਾ ਵੀ ਜਿੰਨੇ ਵੀ Refugee ਐਡਮਿਟ ਕੀਤੇ ਸੀ ਬਾਈਡਨ ਸਰਕਾਰ ਨੇ 21 ਤੋਂ ਲੈ ਕੇ ਹੁਣ ਤੱਕ, ਉਹਨਾਂ ਸਾਰਿਆਂ ਦੀ ਅਸੀਂ ਰਿਵਿਊ ਦੁਬਾਰਾ ਕਰਾਂਗੇ, ਉਹਨਾਂ ਦੇ ਇੰਟਰਵਿਊ ਦੁਬਾਰਾ ਕਰਾਂਗੇ ਤੇ ਉਦੋਂ ਤੱਕ ਗ੍ਰੀਨ ਕਾਰਡ ਜਿਹੜਾ ਦੀ ਐਡਜਸਟਮੈਂਟ ਐਪਲੀਕੇਸ਼ਨ ਲੱਗੀ ਹੋਈ ਹੈ, ਉਹ ਅਸੀਂ ਪਾਜ਼ ਕਰ ਰਹੇ ਹਾਂ ਜਦ ਤੱਕ ਅਸੀਂ ਦੁਬਾਰਾ ਸਕਰੀਨਿੰਗ ਨਹੀਂ ਕਰ ਲੈਂਦੇ। ਮੈਂ ਕਹਿ ਦਵਾਂ ਵੀ Refugee ਤੇ Asylum ਸੀਕਰ 'ਚ ਫਰਕ ਹੁੰਦਾ ਆ। Refugee ਜਿਹੜੇ ਨੇ, ਉਹਨਾਂ ਦੀ ਐਪਲੀਕੇਸ਼ਨ ਵੀ ਅਲੱਗ ਹੈ। ਉਹ ਦੇਸ਼ ਦੂਜੇ, ਜਿਵੇਂ ਹੁਣ ਸਾਊਥ ਅਫਰੀਕਾ ਵਾਲੇ Refugee ਇਹਨਾਂ ਨੇ ਬੁਲਾਏ ਸੀ, ਹਨਾ, ਉਹਨਾਂ ਨੂੰ ਉਹਨਾਂ ਦੇਸ਼ ਵਿੱਚੋਂ ਐਜ਼ Refugee ਲੈ ਕੇ ਆਉਂਦੇ ਨੇ, ਜਦੋਂ ਐਪਲੀਕੇਸ਼ਨ ਵਗੈਰਾ ਲੱਗਦੀਆਂ ਨੇ।
ਜਿਹੜੇ Asylum ਸੀਕਰ ਨੇ, ਉਹ ਇੱਥੇ ਆ ਕੇ ਜਿੱਦਾਂ ਜਾਂ ਅਫਰਮੇਟਿਵ ਜਾਂ ਡਿਫੈਂਸਿਵ Asylum ਲੈਂਦੇ ਨੇ। ਸੋ ਜਿਹੜਾ Refugee ਵਾਲਾ ਰੂਲ ਹੈ, ਉਹ Asylum ਸੀਕਰਸ ਉੱਪਰ ਹਜੇ ਲਾਗੂ ਨਹੀਂ ਹੁੰਦਾ। ਕੱਲ੍ਹ ਨੂੰ ਹੋ ਜਾਵੇ, ਕੁਝ ਕਹਿ ਨਹੀਂ ਸਕਦੇ। ਇਸ ਵੇਲੇ ਸਿਰਫ ਜਿਹੜੇ Refugee ਜਿਹੜੇ ਆਏ ਹੋਏ ਨੇ 21 ਤੋਂ ਲੈ ਕੇ ਹੁਣ ਤੱਕ, ਉਹਨਾਂ ਉੱਪਰ ਇਹਨਾਂ ਦਾ ਫੋਕਸ ਹੈ। ਹੋ ਸਕਦਾ ਟੈਸਟ ਗਰਾਊਂਡ ਹੋਵੇ ਉਹਨਾਂ ਵਾਸਤੇ ਵੀ ਲਾਅ ਸੂਟ ਵੀ ਜੱਜ ਹੋਣਗੇ ਤੇ ਜੱਜਸ ਕੀ ਕਹਿਣਗੇ। ਸੋ ਬੇਸਿਕਲੀ ਉਹ ਐਪਲੀਕੇਸ਼ਨ ਵੀ ਇੱਕ ਅਲੱਗ ਹੈ। I think ਉਸ I-590 application ਹੈ Asylum ਵਾਲਿਆਂ ਦੀ, I-589 ਇੱਦਾਂ ਕਰਕੇ, ਹੈ ਨਾ। ਸੋ ਉਹ ਸਿਰਫ ਜਿਹੜੇ Refugee, ਜਿਹੜੇ ਐਜ਼ ਅ Refugee ਕੈਟਾਗਰੀ ਵਿੱਚ ਐਡਮਿਟ ਕੀਤੇ ਗਏ ਨੇ, ਉਹਨਾਂ ਨੂੰ ਇਹਨਾਂ ਨੇ ਕਿਹਾ ਵੀ 21 ਤੋਂ ਬਾਅਦ ਜਿਹੜੇ ਆਏ ਨੇ ਹੁਣ ਤੱਕ, ਅਸੀਂ ਦੁਬਾਰਾ ਇੰਟਰਵਿਊ ਲਵਾਂਗੇ, ਦੁਬਾਰਾ ਸਕਰੀਨ ਕਰਾਂਗੇ ਤੇ ਐਪਲੀਕੇਸ਼ਨ ਜਿਹੜੇ ਗ੍ਰੀਨ ਕਾਰਡ ਜਿਹਨਾਂ ਦੀ ਪੈਂਡਿੰਗ ਪਈਆਂ, ਉਹ ਪਾਜ਼ ਕਰ ਦੇਣੀ ਹੈ ਜਦ ਤੱਕ ਅਸੀਂ ਉਹ ਪ੍ਰੋਸੈਸ ਕਰ ਨਹੀਂ ਲੈਂਦੇ। ਹੁਣ ਉਹਦਾ ਨਤੀਜਾ ਕੀ ਨਿਕਲੇਗਾ? ਆਬਵੀਅਸਲੀ ਉਹਨਾਂ ਵਿੱਚੋਂ ਕਾਫੀ ਲੋਕਾਂ ਦੀ ਡਿਨਾਈ ਵੀ ਕਰਨਗੇ, ਹੋ ਸਕਦਾ ਕਈਆਂ ਦੇ ਪਾਸ ਵੀ ਕਰਨਗੇ, ਪਰ Asylum ਸੀਕਰਸ ਜਿਹੜੇ ਨੇ, ਉਹਨਾਂ ਨੂੰ ਘਬਰਾਉਣ ਦੀ ਹਜੇ ਲੋੜ ਨਹੀਂ ਹੈਗੀ। ਹਜੇ ਤੱਕ ਇਹ ਰੂਲ ਉਹਨਾਂ ਵਾਸਤੇ ਨਹੀਂ ਹੈਗਾ, just different segment of that refugee ਵਾਸਤੇ ਹੈ ਸਿਰਫ।
ਸੋ ਇਹ ਜਿਹੜਾ ਤੁਸੀਂ Refugee ਤੇ Asylum ਦਾ ਫਰਕ ਦੱਸਿਆ ਹੈ, Refugee ਬੇਸਿਕਲੀ ਜਿਸ ਤਰ੍ਹਾਂ ਕਿ ਕਿਸੇ ਕੰਟਰੀ ਦੇ ਵਿੱਚ ਕੋਈ ਜਿਸ ਤਰ੍ਹਾਂ ਹਾਈਟੀ ਦੇ ਵਿੱਚ ਹੋਇਆ ਸੀਗਾ ਕਿ ਆਪਣੇ ਬਹੁਤ ਜ਼ਬਰਦਸਤ ਅਰਥਕੁਇਕ ਆਇਆ ਸੀਗਾ ਉੱਥੇ ਸੀ, ਤਾਂ ਉਹਨਾਂ ਨੂੰ Refugee ਦੇ ਦਿੱਤੇ ਸੀਗੇ, ਰਾਈਟ? ਤੇ Asylum ਦਾ ਤੇ ਦਾ ਫਰਕ ਜਿਹੜਾ ਉਹ ਥੋੜਾ ਦੁਬਾਰਾ ਸਾਨੂੰ ਦੱਸਣ ਦੀ ਕੋਸ਼ਿਸ਼ ਕਰੋਗੇ?
ਸੋ Refugee ਇੱਦਾਂ ਦੇਖੋ, ਹੁਣ ਮੈਂ ਬਿਲਕੁਲ ਰੀਸੈਂਟ ਐਗਜ਼ਾਮਪਲ ਦੇ ਦੇਵਾਂ। ਜਦੋਂ ਹੁਣ ਟਰੰਪ ਨੇ ਸਾਊਥ ਅਫਰੀਕਾ ਤੋਂ ਜਿਹੜੇ ਗੋਰੇ ਲੈ ਕੇ ਆਉਂਦੇ ਨੇ, ਹਨਾ, ਜਿੰਨੇ ਫੈਮਲੀਆਂ ਲੈ ਕੇ ਆਏ ਸੀ, ਉਹ ਅਸਲ 'ਚ ਉਹ Asylum ਸੀਕਰ ਨਹੀਂ ਹੈਗੇ, ਉਹ ਐਜ਼ ਅ Refugee ਉਹਨਾਂ ਨੇ ਐਡਮਿਟ ਕੀਤੇ ਨੇ। Refugee ਇੱਦਾਂ ਹੁੰਦਾ ਹੈ ਵੀ ਉਹ ਤੁਸੀਂ ਜਿਹੜੇ ਵੀ ਦੇਸ਼ 'ਚ ਤੁਸੀਂ ਰਹਿੰਦੇ ਹੋ ਜਾਂ ਤੁਸੀਂ ਸਟੇਟਲੈਸ ਹੋ, ਤੁਸੀਂ ਉੱਥੋਂ ਅਪਲਾਈ ਕਰਦੇ ਹੋ। ਜਿਵੇਂ ਕਈ ਦੇਸ਼ਾਂ ਵਿੱਚ ਸਿਵਲ ਵਾਰ ਹੁੰਦੀ ਹੈ, ਮੈਂ ਐਗਜ਼ਾਮਪਲ ਦੇ ਦੇਵਾਂ, ਜਿਵੇਂ 1994 ਵਿੱਚ ਜੋ ਸਿੱਖਾਂ ਨਾਲ ਹੋਇਆ ਸੀ, ਹਨਾ, ਉਸ ਵੇਲੇ ਜਿਹੜੇ ਸਿੱਖ ਹੈਗੇ ਸੀ, ਕਾਫੀ ਸਿੱਖ ਜਿਹੜੇ ਸੀ ਨਾ, ਉਹ ਤੁਸੀਂ ਐਜ਼ ਅ Refugee ਆ ਸਕਦੇ ਸੀ। ਤੁਸੀਂ ਉੱਥੋਂ ਅਪਲਾਈ ਕਰਨੀ ਸੀ, ਤੁਹਾਡੀ ਐਪਲੀਕੇਸ਼ਨ ਅਪਰੂਵ ਹੋਣੀ ਸੀ। ਤੁਸੀਂ ਜਦੋਂ ਮਤਲਬ ਕਿ ਤੁਹਾਨੂੰ ਇੱਥੇ ਆਉਣ ਤੋਂ ਪਹਿਲਾਂ ਹੀ ਤੁਹਾਡੀ ਐਪਲੀਕੇਸ਼ਨ ਅਪਰੂਵ ਹੋਣੀ ਸੀ। ਬੇਸਿਕਲੀ ਤੁਸੀਂ ਐਜ਼ ਅ Refugee ਐਂਟਰ ਹੁੰਦੇ ਹੋ। Asylum ਜਿਹੜੇ ਹੈਗੇ ਨੇ, Asylum ਵਾਲੇ, ਉਹ ਵੱਖਰਾ ਵੀ ਉਹ ਤੁਹਾਨੂੰ ਅਮਰੀਕਾ ਵਿੱਚ ਆ ਕੇ ਤੁਹਾਨੂੰ ਲੈਣੀ ਪੈਂਦੀ ਹੈ, ਚਾਹੇ ਤੁਸੀਂ ਅਫਰਮੇਟਿਵ ਲਵੋ, ਮਤਲਬ ਕਿ ਤੁਸੀਂ ਏਜੰਸੀ ਕੋਲ ਕੇਸ ਲਾਇਆ ਲੱਗਾ ਹੋਇਆ, ਜਾਂ ਤੁਹਾਡੀ ਡਿਫੈਂਸਿਵ ਹੋਵੇ, ਮਤਲਬ ਕਿ ਤੁਸੀਂ ਇਮੀਗ੍ਰੇਸ਼ਨ ਕੋਰਟ ਵਿੱਚ ਕੇਸ ਤੁਹਾਡਾ ਲੱਗਾ ਹੋਇਆ। ਸੋ Refugee ਜਿਹੜੇ ਨੇ, ਉਹ ਇੱਕ ਬਿਲਕੁਲ ਅਲੱਗ ਕੈਟਾਗਰੀ ਹੈਗੀ ਹੈ। ਜਿਵੇਂ ਹੁਣ ਯਹੂਦੀ ਸੀ, ਹਨਾ, ਵਰਲਡ ਵਾਰ 2 ਦੇ ਵਿੱਚ, ਉਦੋਂ ਕਾਫੀ ਮਾਤਰਾ ਵਿੱਚ ਜਿਹੜੇ ਯਹੂਦੀ ਅਮਰੀਕਾ 'ਚ ਆਏ ਸੀ, ਉਹ Asylum ਸੀਕਰ ਨਹੀਂ ਸੀ, ਉਹ ਐਜ਼ ਅ Refugee ਆਏ ਸੀ, ਰਾਈਟ? ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਦੀ ਐਪਲੀਕੇਸ਼ਨਸ ਪ੍ਰੀ ਸਕਰੀਨ ਅਪਰੂਵ ਕਰਕੇ ਉਹਨਾਂ ਨੂੰ ਐਜ਼ ਅ Refugee ਐਂਟਰ ਕਰਾਇਆ ਗਿਆ ਸੀ, ਜਿਵੇਂ ਇਸ ਸਾਲ ਸਾਊਥ ਅਫਰੀਕਾ ਵਾਲੇ ਗੋਰੇ ਇਹਨਾਂ ਨੇ ਕੀਤੇ ਨੇ। ਤੇ ਜੇ ਉਹੀ ਯਹੂਦੀ ਮੰਨ ਲਓ ਵੀ ਇੱਥੇ ਅਮਰੀਕਾ ਆ ਜਾਂਦੇ, ਉਹ Refugee ਕੀ ਕਹਿੰਦੇ ਨੇ, ਐਪਲੀਕੇਸ਼ਨ ਤੋਂ ਬਿਨਾਂ, ਤੇ ਉਹਨਾਂ ਨੂੰ ਫਿਰ Asylum ਲਾਉਣੇ ਪੈਣੇ ਸੀ।
ਠੀਕ ਹੈ। ਤੇ ਇੱਕ ਹੋਰ ਚੀਜ਼ ਜੋ ਬੜੀ ਸੁਣਨ ਚ ਆਈ ਆ ਕਿ ਜੱਜਸ ਕੋਲ ਅਥਾਰਟੀ ਹੈ ਇਮੀਗ੍ਰੇਸ਼ਨ ਬੌਂਡਸ ਨੂੰ ਲੈ ਕੇ, ਰਿਲੀਜ਼ ਬੌਂਡ ਨੂੰ ਲੈ ਕੇ, ਇਸ ਦੇ ਬਾਰੇ ਕੀ ਹੈ?
ਹਾਂਜੀ, ਦੇਖੋ, ਹਿਸਟੋਰੀਕਲੀ ਕੀ ਹੈਗਾ ਵੀ ਜਿਹੜੇ ਇਮੀਗ੍ਰੇਸ਼ਨ ਜੱਜਸ ਨੇ ਨਾ, ਉਹ ਬੌਂਡ ਮੋਸ਼ਨ ਜਿਹੜੇ ਅਸੀਂ ਪਾਉਂਦੇ ਸੀ ਵਕੀਲ, ਹਨਾ, ਜੇ ਕੋਈ ਡਿਟੇਨ ਹੁੰਦਾ ਸੀ, ਜੇ ਕੋਈ ਫੜਿਆ ਜਾਂਦਾ ਸੀ ਬਾਰਡਰ ਤੇ, ਅਸੀਂ ਬੌਂਡ ਮੋਸ਼ਨਸ ਪਾਉਂਦੇ ਸੀ ਤੇ ਉਹ ਜੱਜਸ ਗ੍ਰਾਂਟ ਕਰ ਦਿੰਦੇ ਸੀ ਮੋਰ ਦੈਨ ਲਾਈਕਲੀ, ਹਨਾ। ਉਹ ਫਿਰ ਤੁਸੀਂ ਜਿੱਦਾਂ ਬੰਦਾ ਬਾਹਰ ਆ ਜਾਂਦਾ ਸੀ। ਇਸ ਸਾਲ ਕੀ ਹੋਇਆ ਵੀ ਟਰੰਪ ਗਵਰਨਮੈਂਟ ਨੇ, ਡੀਓਜੇ ਜਿਹੜਾ ਹੈਗਾ, ਉਹਨਾਂ ਨੇ ਕਿਹਾ ਵੀ ਜਿਹੜੇ ਇਮੀਗ੍ਰੇਸ਼ਨ ਜੱਜਸ ਨੇ ਵੀ ਇਹਨਾਂ ਕੋਲ ਬੌਂਡ ਅਥਾਰਟੀ ਨਹੀਂ ਹੈਗੀ, ਵੀ ਜਿਹੜੇ ਬੰਦੇ ਬਾਰਡਰ ਕ੍ਰਾਸ ਕਰਕੇ ਅਮਰੀਕਾ 'ਚ ਆਏ ਨੇ, ਉਹਨਾਂ ਨੂੰ ਬੌਂਡ ਜਿੱਦਾਂ ਨਹੀਂ ਇਸ਼ੂ ਕਰ ਸਕਦਾ। ਸੋ ਇੱਕ ਅਥਾਰਟੀ ਇਹਨਾਂ ਨੇ ਵਾਪਸ ਲੈ ਲਈ ਸੀ। ਸੋ ਮੰਨ ਲਓ ਵੀ ਜੇ ਕੋਈ ਵੀਜ਼ੇ ਤੇ ਐਂਟਰ ਹੋਇਆ ਹੈਗਾ ਫੋਰ ਐਗਜ਼ਾਮਪਲ, ਉਹਨੂੰ ਬੌਂਡ, ਉਹਦੇ ਵਾਸਤੇ ਬੌਂਡ ਫਿਰ ਵੀ ਹੈਗਾ ਸੀ, ਪਰ ਜੇ ਕੋਈ ਬਾਰਡਰ ਟੱਪ ਕੇ ਆਇਆ ਸੀ, ਉਹਦੇ ਵਾਸਤੇ ਬੌਂਡ ਜਿਹੜੀ ਅਥਾਰਟੀ ਸੀ ਜੱਜਸ ਕੋਲ ਨਹੀਂ ਹੈਗੀ ਸੀ। ਤੇ ਆਬਵੀਅਸਲੀ ਕੈਲੀਫੋਰਨੀਆ ਵਿੱਚ ਕੇਸ ਹੋਇਆ ਤੇ ਕੱਲ੍ਹ ਹੀ ਕੈਲੀਫੋਰਨੀਆ ਡਿਸਟ੍ਰਿਕਟ ਕੋਰਟ, ਜਿਹੜਾ ਫੈਡਰਲ ਡਿਸਟ੍ਰਿਕਟ ਕੋਰਟ ਹੈਗਾ ਆ, ਉਹਨਾਂ ਨੇ ਕਲਾਸ ਸਰਟੀਫਾਈ ਕੀਤੀ ਆ। ਉਹਦੇ ਵਿੱਚ ਉਹਨਾਂ ਨੇ ਸਿਰਫ ਇਹੀ ਕਿਹਾ ਵੀ ਜਿੱਦਾਂ ਹੁਣ ਕੋਈ ਬਾਰਡਰ ਟੱਪ ਕੇ ਆ ਗਿਆ ਤੇ ਫੜਿਆ ਗਿਆ ਬਾਰਡਰ ਤੇ, ਰਾਈਟ, ਜੱਜਸ ਉਹਨਾਂ ਨੂੰ ਹਜੇ ਵੀ ਬਾਂਡ ਤੇ ਰਿਲੀਜ਼ ਨਹੀਂ ਕਰ ਸਕਦੇ ਇਮੀਗ੍ਰੇਸ਼ਨ ਜੱਜਸ। ਜਿਹੜੀ ਉਹ ਕੱਲ੍ਹ ਵਾਲਾ ਕੇਸ ਹੈਗਾ ਆ, ਹਨਾ, ਜਿਹੜੀ ਕੈਲੀਫੋਰਨੀਆ ਡਿਸਟ੍ਰਿਕਟ ਕੋਰਟ ਨੇ ਸਰਟੀਫਾਈ ਕੀਤਾ ਆ, ਉਹ ਵਿੱਚ ਇਹ ਹੈਗਾ ਵੀ ਜੇ ਕੋਈ ਇਲੀਗਲੀ ਐਂਟਰ ਕਰ ਰਿਹਾ ਤੇ ਉਹ ਫੜੇ ਨਹੀਂ ਗਏ, ਮਤਲਬ ਕਿ ਉਹਨਾਂ ਦੀ ਕੋਈ ਇਨਸਪੈਕਸ਼ਨ ਨਹੀਂ ਹੋਈ, ਐਡਮਿਸ਼ਨ ਨਹੀਂ ਹੋਈ ਤੇ ਫੜੇ ਨਹੀਂ ਗਏ ਜਦੋਂ ਇਨੀਸ਼ੀਅਲੀ ਆਏ ਸੀ। ਜੇ ਬਾਅਦ ਚੋਂ ਫੜੇ ਗਏ ਗੱਲ ਵੱਖਰੀ ਹੈ, ਪਰ ਜਦੋਂ ਐਂਟਰ ਕੀਤਾ ਸੀ ਉਦੋਂ ਨਹੀਂ ਫੜੇ ਗਏ ਤੇ ਉਹਨਾਂ ਨੂੰ ਜਿਹੜੇ ਇਮੀਗ੍ਰੇਸ਼ਨ ਜੱਜਸ ਹੈਗੇ ਨੇ ਹੁਣ ਉਹ ਬਾਂਡ ਦੇ ਸਕਦੇ ਨੇ। ਸੋ ਮੈਂ ਦੁਬਾਰਾ ਸਮਝਾ ਦੇਵਾਂ ਫਰਕ ਕੀ ਹੈ ਵੀ ਜੇ ਮੰਨ ਲਓ ਹੁਣ ਕੋਈ ਬਾਰਡਰ ਟੱਪ ਕੇ ਆਉਂਦਾ ਹੈ ਤਾਂ ਉਹ ਫੜਿਆ ਜਾਂਦਾ, ਰਾਈਟ, ਉਹਨਾਂ ਦੇ ਕੇਸ ਵੀ ਚੱਲਦੇ ਪਏ, ਦੁਬਾਰਾ ਉਹਨੂੰ ਇਮੀਗ੍ਰੇਸ਼ਨ ਫੜ ਲੈਂਦੀ ਹੈ, ਤੇ ਜਾਂ ਕੋਈ ਹੁਣ ਅੱਜ ਕੱਲ੍ਹ ਜੇ ਕੋਈ ਆ ਰਿਹਾ ਤੇ ਉਹ ਫੜਿਆ ਜਾਂਦਾ, ਇਮੀਗ੍ਰੇਸ਼ਨ ਜੱਜਸ ਉਹਨੂੰ ਬੌਂਡ ਤੇ ਰਿਲੀਜ਼ ਨਹੀਂ ਕਰ ਸਕਦੇ, ਅਥਾਰਟੀ ਹੈ ਨਹੀਂ। ਪਰ ਜੇ ਕੋਈ ਐਂਟਰ ਹੁੰਦਾ ਆ ਜਾਂ ਹੋਇਆ ਸੀ ਤੇ ਉਹ ਇਨੀਸ਼ੀਅਲੀ ਨਹੀਂ ਫੜੇ ਗਏ, ਮਤਲਬ ਕਿ ਜਿਹਨੂੰ ਕਈ ਲੋਕੀ ਆਪਣੀ ਪੰਜਾਬੀ ਭਾਸ਼ਾ ਕਹਿੰਦੇ ਮੈਂ ਸੇਫ ਆਇਆ ਹਾਂ, ਹਨਾ, ਵੀ ਉਹ ਸੇਫ ਆ ਜਾਂਦੇ ਸੀ ਤੇ ਉਹਨਾਂ ਦੇ ਇਮੀਗ੍ਰੇਸ਼ਨ ਕੋਰਟ ਕੇਸ ਚੱਲਦੇ ਪਏ ਨੇ, ਤੇ ਜੇ ਹੁਣ ਦੁਬਾਰਾ ਉਹਨਾਂ ਨੂੰ ਆਈਸ ਪਿਕ ਕਰ ਲੈਂਦੀ ਹੈ, ਡਿਟੇਨ ਕਰ ਲੈਂਦੀ ਹੈ, ਉਹਨਾਂ ਨੂੰ ਜਿਹੜੇ ਹੁਣ ਇਮੀਗ੍ਰੇਸ਼ਨ ਜੱਜਸ ਹੈਗੇ ਨੇ ਉਹ ਬੌਂਡ ਤੇ ਰਿਲੀਜ਼ ਕਰ ਸਕਦੇ ਨੇ। I hope ਕਿ ਸੈਂਸ ਮੇਕ ਕਰ ਰਹੀ ਹੈ। ਬਹੁਤ ਛੋਟਾ ਡਿਫਰੈਂਸ ਹੈ, ਪਰ ਕੀ ਡਿਫਰੈਂਸ ਹੈ।
ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਜਦੋਂ ਬਾਰਡਰ ਟੱਪਦੇ ਸੀ, ਨਾਲ ਦੀ ਨਾਲ ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ ਸੀ, ਆਪ ਨੂੰ ਫੜਾ ਦਿੰਦੇ ਸੀਗੇ, ਤਾਂ ਉਦੋਂ ਫਿਰ ਬੌਂਡ ਲੈ ਕੇ ਬਾਹਰ ਨਿਕਲ ਆਉਂਦੇ ਸੀਗੇ। ਸੋ ਉਹ ਜਿਹੜਾ ਸਿਨੈਰੀਓ ਉਹ ਬਿਲਕੁਲ ਖਤਮ ਹੋ ਗਿਆ ਕਿ ਹੁਣ ਜੇ ਅਗਰ ਤੁਸੀਂ ਬਾਰਡਰ ਦੇ ਉੱਤੇ ਕ੍ਰਾਸ ਕਰਦੇ ਫੜੇ ਜਾਂਦੇ ਹੋ ਤਾਂ ਤੁਹਾਨੂੰ ਐਕਚੁਅਲੀ ਬੌਂਡ ਨਹੀਂ ਮਿਲਦਾ।
ਹਾਂਜੀ, ਜੋ ਇਸ ਵੇਲੇ ਅਥਾਰਟੀ ਇਹਨਾਂ ਨੇ ਵਾਪਸ ਲਈ ਹੋਈ ਹੈ। ਕੈਲੀਫੋਰਨੀਆ ਜਿਹੜਾ ਡਿਸਟ੍ਰਿਕਟ ਜੱਜ ਉਹਨੇ ਇਹ ਕਿਹਾ ਵੀ ਕਲਾਸ ਸਰਟੀਫਾਈ ਕੀਤੀ ਹੈ ਵੀ ਜਿਹੜੇ ਲੋਕੀ ਹਾਂ ਸੇਫ ਆ ਰਹੇ ਨੇ, ਫੜੇ ਨਹੀਂ ਗਏ, ਚਾਹੇ ਉਹ ਇਲੀਗਲ ਵੀ ਐਂਟਰ ਹੋ ਰਹੇ ਨੇ, ਉਹਨਾਂ ਨੂੰ ਜਿਹੜੇ ਇਮੀਗ੍ਰੇਸ਼ਨ ਜੱਜਸ ਨੇ ਉਹ ਬਾਂਡ ਉਹਨਾਂ ਦੀ ਐਪਲੀਕੇਸ਼ਨ ਸੁਣ ਸਕਦੇ ਨੇ। ਦੇਣਾ ਨਹੀਂ ਦੇਣਾ ਉਹ ਜੱਜ ਦੀ ਮਰਜ਼ੀ ਹੈ, ਪਰ ਐਟਲੀਸਟ ਤੁਸੀਂ ਉਹਦੇ ਕੋਲ ਜਾ ਕੇ ਆਰਗੂਮੈਂਟ ਕਰ ਸਕਦੇ ਹੋ, ਤੁਹਾਡਾ ਵਕੀਲ। ਤੇ ਹੁਣ ਜਿਹੜਾ ਦੂਜੇ ਪਾਸੇ ਉਧਰ ਵੀ ਆਮ ਸ਼ੋਰ ਕਿ ਕੇਸ ਲੱਗੇ ਹੋਏ ਨੇ ਸ਼ਾਇਦ, let's ਸੇ ਕਿ ਉਹ ਦੂਜੇ ਪਾਸੇ ਵੀ ਜਿਹੜੇ ਲੋਕੀ ਪਹਿਲੇ ਇਨੀਸ਼ੀਅਲੀ ਵੀ ਫੜੇ ਗਏ ਸੀ ਵੀ ਉਹਨਾਂ ਦਾ ਵੀ ਹੁਣ ਕੀ ਹੁੰਦਾ ਹੈ, let's see, hopefully ਜੱਜ ਜਿਹੜੇ ਨੇ ਵੀ ਇਹਦੇ ਨਾਲ ਹੀ ਮਿਲਦਾ ਜੁਲਦਾ ਕੋਈ ਫੈਸਲਾ ਸੁਣਾਉਣਗੇ, ਬਟ let's see.
ਸੋ ਓਵਰਆਲ ਦੇਖਿਆ ਜਾਵੇ, ਪੂਰੀ ਐਪੀਸੋਡ ਤੋਂ ਸਾਨੂੰ ਇਹ ਪਤਾ ਲੱਗ ਰਿਹਾ ਕਿ ਹਰ ਇੱਕ ਪਾਸਿਓਂ ਜਿਹੜੇ ਸ਼ਿਕੰਜੇ ਆ, ਉਹ ਪੂਰੇ ਕੱਸੇ ਜਾ ਰਹੇ ਨੇ ਇਮੀਗ੍ਰੈਂਟਸ ਦੇ ਉੱਤੇ। ਕਿਸੇ ਨਾ ਕਿਸੇ ਹਿਸਾਬ ਨਾਲ ਇਹ ਮੰਗਦੇ ਨੇ ਕਿ ਉਹ ਇਮੀਗ੍ਰੇਸ਼ਨ ਨੂੰ ਇਸ ਦੇਸ਼ ਚੋਂ ਕੱਢਣ ਦੀ ਪੂਰੀ ਠਾਣੀ ਬੈਠੇ ਨੇ। ਕਿ ਦੇਖਿਆ ਜਾਵੇ ਕਿ ਜਿਹੜੇ ਨਵੇਂ ਰੂਲਸ ਰੈਗੂਲੇਸ਼ਨਸ ਲੈ ਕੇ ਆ ਰਹੇ ਨੇ, ਉਹਨਾਂ ਦੇ ਵਿੱਚ ਵੀ ਇਹੀ ਨਿਰਧਾਰਤ ਆ ਕਿ ਕੋਈ ਇਹਨਾਂ ਇਮੀਗ੍ਰੇਸ਼ਨ ਦੇ ਫਾਇਦੇ ਦੀ ਗੱਲ ਨਹੀਂ ਨਿਕਲ ਕੇ ਆ ਰਹੀ।
ਦੇਖੋ, ਗੱਲ ਇੱਦਾਂ ਵੀ ਇਸ ਵੇਲੇ ਤਾਂ ਇਮੀਗ੍ਰੇਸ਼ਨ ਦਾ ਮਾਹੌਲ ਇੱਦਾਂ ਹੋਇਆ ਹੈ ਨਾ, ਜਦੋਂ ਇਹ ਇਲੈਕਸ਼ਨ ਲੜ ਰਹੇ ਸੀ ਨਾ, ਇਹਨਾਂ ਦੀ ਇੱਕ ਲਾਈਨ ਹੁੰਦੀ ਸੀ ਵੀ ਅਸੀਂ ਸਿਰਫ ਇਲੀਗਲ ਇਮੀਗ੍ਰੇਸ਼ਨ ਨੂੰ ਲੈ ਕੇ ਪਰੇਸ਼ਾਨ ਆ, ਵੀ ਕੋਈ ਲੀਗਲ ਆਵੇ ਅਸੀਂ ਪਰਵਾਹ ਨਹੀਂ ਕਰਦੇ, ਕੋਈ ਸਹੀ ਤਰੀਕੇ ਨਾਲ ਆਵੇ। ਹੁਣ ਦੇਖੋ, ਇਮੀਗ੍ਰੇਸ਼ਨ ਕੋਰਟ ਵਿੱਚੋਂ ਬੰਦਿਆਂ ਨੂੰ ਡਿਟੇਨ ਕਰ ਰਹੇ ਨੇ। ਹੁਣ ਕੱਲ੍ਹ ਹੀ ਅੱਜ ਆਰਟੀਕਲ ਆਇਆ ਨਿਊਯਾਰਕ ਟਾਈਮਸ ਦਾ, ਹਾਂ, ਬਹੁਤ ਵੱਡੀ ਪਬਲੀਕੇਸ਼ਨ ਹੈ, ਵੀ ਜਿਹਨੇ ਲੋਕੀ ਇੱਥੇ ਐਡਜਸਟ ਕਰਦੇ ਨੇ, ਵੀ ਗ੍ਰੀਨ ਕਾਰਡ ਵਾਸਤੇ ਅਪਲਾਈ ਕਰਦੇ ਨੇ ਆਪਣੇ ਸਪਾਊਸ ਦੇ ਬੇਸ 'ਤੇ, ਉਹਨਾਂ ਨੂੰ ਇੰਟਰਵਿਊ ਦੇ ਉੱਪਰ ਹੀ ਅਰੈਸਟ ਕਰੀ ਜਾ ਰਹੇ ਨੇ, ਹਨਾ। ਸੋ ਲੀਗਲ ਤਰੀਕੇ ਨੂੰ ਵੀ ਉਹ ਕਰ ਰਹੇ ਨੇ। ਹੁਣ ਜਿਹੜੇ ਉਹਨਾਂ ਦੇ ਰਿਪਬਲਿਕਨ ਵਿੰਗ ਦੇ ਚੁਣੇ ਹੋਏ ਜਿਹੜੇ ਇਲੈਕਟਡ ਅਫੀਸ਼ੀਅਲਸ ਹੈਗੇ ਨੇ, ਕਾਂਗਰਸਮੈਨ ਨੇ, ਸੈਨੇਟਰਸ ਨੇ, ਉਹ ਸ਼ਰੇਆਮ ਕਹਿ ਰਹੇ ਨੇ ਵੀ ਸਾਨੂੰ ਲੀਗਲ ਇਮੀਗ੍ਰੇਸ਼ਨ ਨੂੰ ਕਹਿੰਦੇ ਅਸੀਂ ਨੱਥ ਪਾਉਣੀ ਹੈ। H1B ਨੂੰ ਅਟੈਕ ਕਰ ਰਹੇ ਨੇ, ਸਟੂਡੈਂਟ ਵੀਜ਼ਾਸ ਨੂੰ ਅਟੈਕ ਕਰ ਰਹੇ ਨੇ, ਰਾਈਟ। ਹੁਣ ਜਿੱਦਾਂ ਹੁਣ Refugee ਆਏ ਨੇ ਫੋਰ ਐਗਜ਼ਾਮਪਲ, ਇਹ ਲੀਗਲ ਪ੍ਰੋਸੈਸ ਰਾਹੀਂ ਆਏ ਨੇ, ਕਿਹੜਾ ਬਾਰਡਰ ਟੱਪ ਕੇ ਆਏ ਨੇ। ਉਹਨਾਂ ਨੂੰ ਸ਼ਰੇਆਮ ਹੁਣ ਕਹਿੰਦੇ ਵੀ ਅਸੀਂ ਜਿਹੜੇ 21 ਤੋਂ ਪਹਿਲਾਂ ਕਿ ਪਿਛਲੇ 4-5 ਸਾਲ ਜਿਹੜੇ ਤੋਂ ਵਿੱਚ ਜਿਹੜੇ ਲੋਕੀ ਆਏ ਨੇ, ਅਸੀਂ ਕਹਿੰਦੇ ਦੁਬਾਰਾ ਰਿਵਿਊ ਕਰਦੇ ਨੇ, ਰਾਈਟ। ਤੇ ਇਹ ਜਿਹੜਾ ਸਾਰਾ ਅਟੈਕ ਹੋ ਰਿਹਾ ਨਾ, ਇਹ ਹੁਣ ਕਿਉਂਕਿ ਇਲੀਗਲ ਇਮੀਗ੍ਰੇਸ਼ਨ ਦਾ ਟਰੰਪ ਨੇ ਆਉਂਦਿਆਂ ਬਾਰਡਰ ਬੰਦ ਕਰਤਾ ਸੀ, ਕਾਫੀ ਹੱਦ ਤੱਕ ਸੋਲਵ ਹੋ ਗਈ ਸੀ। ਇਲੀਗਲ ਇਮੀਗ੍ਰੇਸ਼ਨ ਤਾਂ ਹੁਣ ਹੈ ਹੀ ਨਹੀਂ ਅਮਰੀਕਾ 'ਚ, ਨਵੇਂ ਸਿਰੇ ਤੋਂ ਤਾਂ ਹੋ ਨਹੀਂ ਰਹੀ। ਸੋ ਹੁਣ ਉਹ ਕੀ ਕਰ ਰਹੇ ਨੇ, ਉਹ ਬੇਸਿਕਲੀ ਉਹ ਲੀਗਲ ਤਰੀਕੇ ਵੀ ਜਿਹੜੇ ਉਹਨਾਂ ਨੂੰ ਅਟੈਕ ਕਰ ਰਹੇ ਨੇ, ਵੀ ਬਹੁਤ ਔਖਾ ਕਰ ਰਹੇ ਨੇ ਲੋਕਾਂ ਦੇ। ਜਿਹੜੇ ਜਿਹੜੇ ਲੋਕੀ ਅਮਰੀਕਨ ਸਿਟੀਜ਼ਨਸ ਨੇ, ਉਹਨਾਂ ਦੇ ਸਿਟੀਜ਼ਨਸ਼ਿਪ ਵਾਪਸ ਲੈ ਰਹੇ ਨੇ। ਜਿਹੜੇ ਗ੍ਰੀਨ ਕਾਰਡ ਹੋਲਡਰਸ ਨੇ, ਉਹਨਾਂ ਦੀ ਮਾੜੀ ਮਾੜੀ ਗੱਲ ਤੇ ਜੇ ਕੋਈ ਪੈਟੀ ਕ੍ਰਾਈਮ ਤੁਹਾਡੇ ਰੈਕੋਰਡ ਤੇ ਹੈਗਾ ਆ, ਤੇ ਉਹਨਾਂ ਦੇ ਦੁਬਾਰਾ ਡਿਪੋਰਟੇਸ਼ਨ ਪ੍ਰੋਸੀਡਿੰਗਸ ਖੋਲ੍ਹ ਰਹੇ ਨੇ, ਹਨਾ। ਸੋ ਕਾਫੀ ਚੀਜ਼ਾਂ ਜਿਹੜੀਆਂ ਨੇ, ਉਹ ਸਾਰੇ ਪਾਸਿਓਂ ਅਟੈਕ ਕਰ ਰਹੇ ਨੇ। ਜੇ ਆਪਾਂ ਹੁਣ ਇਹਨੂੰ ਜੇ ਲੀਗਲ ਲੈਂਗੁਏਜ ਵਿੱਚ ਆਪਾਂ ਦੇਖੀਏ, ਜੇ ਆਪਾਂ ਨੂੰ ਜਿੱਦਾਂ ਹੁਣ ਤੁਹਾਨੂੰ ਪਤਾ ਪਹਿਲਾਂ ਮੈਂ ਮਿਲਟਰੀ 'ਚ ਵੀ ਰਿਹਾ, ਜੇ ਆਪਾਂ ਨੂੰ ਮਿਲਟਰੀ ਲੈਂਗੁਏਜ 'ਚ ਦੇਖੀਏ ਵੀ ਇਹ ਇੱਕ ਸੋਰਟ ਦੇ ਜਿੱਦਾਂ ਕਲੈਂਸਿੰਗ ਕਰ ਰਹੇ ਨੇ ਅਮਰੀਕਾ ਦੀ, ਉਹ ਵੀ ਇੱਕ ਬਰਾਊਨ ਕਹਿ ਲਵੋ, ਬਲੈਕ ਕਹਿ ਲਵੋ, ਹਨਾ, ਵੀ ਮਾਈਨੋਰਟੀ ਜਿਹੜੀ ਹੈਗੀ ਹੈ, ਉਹ ਇਹ ਰਿਲੀਜਨ ਬੇਸਡ ਨਹੀਂ ਹੈਗੀ, ਇੱਕ ਸਕਿਨ ਕਲਰ ਬੇਸਡ ਜਿਹੜੀ ਕਲੈਂਸਿੰਗ ਹੋ ਰਹੀ ਹੈ। ਸੋ ਉਹ ਸ਼ਰੇਆਮ ਉਹਨਾਂ ਦਾ ਜ਼ੋਰ ਲੱਗਾ ਹੋਇਆ ਵੀ ਅਸੀਂ ਇੱਕੋ ਹੀ ਜਿਹੜੀ ਕਮਿਊਨਿਟੀ ਇੱਥੇ ਚਾਹੁੰਦੇ ਹਾਂ ਵੀ, ਕਿਉਂਕਿ ਹੁਣ ਦੇਖੋ ਵੀ ਇੱਕ ਪਾਸੇ ਤਾਂ ਇੰਨਾ ਕੁਛ ਉਹ ਅਟੈਕ ਕਰ ਰਹੇ ਨੇ, ਦੂਜੇ ਪਾਸੇ ਅਫਰੀਕਾ ਜਿੱਥੇ ਗੋਰਿਆਂ ਨਾਲ ਕੋਈ ਧੱਕਾ ਵੀ ਨਹੀਂ ਹੋ ਰਿਹਾ, ਉਹਨਾਂ ਨੂੰ Refugee ਬਣਾ ਕੇ ਇੱਥੇ ਵੀ ਲੈ ਕੇ ਵਸਾਤਾ ਇਹਨਾਂ ਨੇ, ਰਾਈਟ, ਖੁਦ ਲੈਣ ਗਏ, ਖੁਦ ਸਭ ਕੁਛ ਕੀਤਾ।
ਜੀ।
ਸੋ ਸ਼ਰੇਆਮ ਸੰਕੇਤ ਦੇ ਰਹੇ ਨੇ ਉਹ ਵੀ ਅਸੀਂ ਵੀ ਕਿਹੜੇ ਟਾਈਪ ਦੇ ਜਿਹੜੇ ਲੋਕੀ ਉਹ ਚਾਹੁੰਦੇ ਨੇ ਵੀ ਅਮਰੀਕਾ ਵਿੱਚ ਆਉਣ। ਜਦੋਂ ਸਲੇਵਰੀ ਹੁੰਦੀ ਸੀ ਅਮਰੀਕਾ 'ਚ ਜਾਂ ਜਿਮ ਕ੍ਰੋ ਦਾ ਟਾਈਮ ਹੁੰਦਾ ਸੀ, ਉਦੋਂ ਵੀ ਪ੍ਰੋ ਇਮੀਗ੍ਰੇਸ਼ਨ ਹੁੰਦਾ ਸੀ ਅਮਰੀਕਾ, ਪ੍ਰੋ ਇਮੀਗ੍ਰੇਸ਼ਨ। ਪਰ ਉਹ ਜਿਹੜਾ ਪ੍ਰੋ ਇਮੀਗ੍ਰੇਸ਼ਨ ਹੁੰਦਾ ਸੀ, ਉਹ ਸਿਰਫ ਯੂਰੋਪੀਅਨ ਜਿਹੜੇ ਹੁੰਦੇ ਸੀ ਨਾ ਮਾਈਗ੍ਰੈਂਟ, ਉਹਨਾਂ ਨੂੰ ਲੈ ਕੇ ਸੀ। ਉਦੋਂ ਵੀ Indian, Chinese ਜਾਂ ਕੋਈ ਹੋਰ ਡਿਸੈਂਟ ਦੇ ਹੁੰਦੇ ਸੀ, ਉਹ welcome ਨਹੀਂ ਹੈਗੇ ਸੀ। ਇਹੀ ਕਾਰਨ ਸੀ ਕਿ ਅਮਰੀਕਾ ਵਿੱਚ ਚਾਈਨੀਜ਼ ਐਕਸਕਲੂਜ਼ਨ ਐਕਟ ਜਿਹੜਾ ਆ, ਉਹ ਅਮਰੀਕਾ ਦੀ ਕਾਂਗਰਸ ਵੱਲੋਂ ਪਾਸ ਕੀਤਾ ਗਿਆ ਸੀ ਵੀ ਚਾਈਨੀਜ਼ ਡਿਸੈਂਟ ਦੇ, ਏਸ਼ੀਅਨ ਡਿਸੈਂਟ ਦੇ ਬੰਦੇ ਇੱਥੇ ਨਹੀਂ ਆ ਸਕਦੇ।
ਇਹੀ ਕਾਰਨ ਸੀ ਕਿ ਭਗਤ ਸਿੰਘ ਥਿੰਦ ਜਿਹੜਾ ਸੀ, ਸਿਟੀਜ਼ਨ ਬਣਨ ਤੋਂ ਬਾਅਦ ਵੀ ਉਹਦੀ ਸਿਟੀਜ਼ਨਸ਼ਿਪ ਵਾਪਸ ਲਈ ਗਈ ਤੇ ਅਮਰੀਕਨ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਕਿਉਂਕਿ ਉਹ ਵਾਈਟ ਨਹੀਂ ਹੈਗਾ, ਗੋਰਾ ਨਹੀਂ ਹੈਗਾ, ਕੋਕੇਸ਼ੀਅਨ ਨਹੀਂ ਹੈਗਾ, ਉਹ ਸਿਟੀਜ਼ਨ ਨਹੀਂ ਬਣ ਸਕਦਾ ਅਮਰੀਕਾ ਦਾ। ਉਹੀ ਚੀਜ਼ਾਂ ਹੁਣ ਕੀ ਕਰ ਰਹੇ ਨੇ ਉਹ ਵੀ ਉਹ ਲੈਂਗੁਏਜ ਜਿਹੜੀ ਹੈ ਬੇਸਿਕਲੀ ਉਹੀ ਟਰੈਕ ਕਰ ਰਹੇ ਨੇ ਜੋ ਉਸ ਸਮੇਂ ਦੀ ਸੀ, ਬਸ ਉਹ ਜਿਹੜੇ ਵਰਡ ਜਿਹੜੇ ਨੇ ਉਹ ਬਸ ਜਿਹਦਾ ਨਿਊਟਰਲ ਯੂਜ਼ ਕਰ ਰਹੇ ਨੇ ਵੀ ਦੇਖੋ ਅਸੀਂ ਰੇਸਿਸਟ ਨਹੀਂ ਹੈਗੇ, ਅਸੀਂ ਤਾਂ ਸਿਰਫ ਇਹ ਚੀਜ਼ ਚਾਹੁੰਦੇ ਹਾਂ। ਪਰ ਉਹਦਾ ਜਿਹੜਾ ਇੰਪੈਕਟ ਹੈ ਉਹ 100% ਰੇਸਿਜ਼ਮ ਤੇ ਜਿਹੜੀ ਰੇਸ਼ੀਅਲ ਪ੍ਰੋਫਾਈਲਿੰਗ ਤੇ ਡਿਪੈਂਡ ਕਰਦਾ ਹੈ।
ਸੋ ਮੂਵਿੰਗ ਫਾਰਵਰਡ ਨਹੀਂ ਹੋ ਰਿਹਾ, ਮੂਵਿੰਗ ਬੈਕਵਰਡਸ ਹੋ ਰਿਹਾ ਕਿ ਪਿੱਛੇ ਨੂੰ ਜਾ ਰਹੇ ਨੇ ਕਿ ਪਿੱਛੇ ਕੀ ਹੋਇਆ ਸੀ ਉਸ ਤਰ੍ਹਾਂ ਕਰਨਾ ਚਾਹੁੰਦੇ ਨੇ। Thank you so much Inderraj ਜੀ ਇਸ ਐਪੀਸੋਡ ਦੇ ਵਿੱਚ ਇਨਫੋਰਮੇਸ਼ਨ ਦੇਣ ਦੇ ਲਈ। ਜਾਂਦੇ ਜਾਂਦੇ ਕੋਈ ਸੁਝਾਅ, ਕੋਈ ਸੁਜੈਸ਼ਨਸ ਦਰਸ਼ਕਾਂ ਨੂੰ ਦੇਣੀ ਚਾਹੁੰਦੇ ਹੋ, ਪਲੀਜ਼ ਗੋ ਅਹੈਡ।
ਹਾਂਜੀ, ਦੇਖੋ ਬੇਨਤੀ ਹੈ, ਮੈਂ ਹਮੇਸ਼ਾ ਇੱਕੋ ਬੇਨਤੀ ਕਰਦਾ ਹੁੰਦਾ ਸਾਰਿਆਂ ਨੂੰ ਵੀ ਜਿਨ੍ਹਾਂ ਦੇ ਬੱਚੇ ਇੱਥੇ ਹੈਗੇ ਨੇ, ਪਲੀਜ਼ ਮੇਕ ਸ਼ੋਰ ਕਰੋ ਵੀ ਜਿਹੜੀ ਵੀ ਫੀਲਡ ਵਿੱਚ ਉਹ ਜਾਣਾ ਚਾਹਣ ਉਹਨਾਂ ਨੂੰ ਭੇਜੋ, ਪੜ੍ਹਾਓ, ਹਰ ਲੈਵਲ 'ਤੇ ਆਪਣੇ ਬੰਦੇ ਚਾਹੀਦੇ ਨੇ। ਇਲੈਕਸ਼ਨਸ ਆਉਣ ਵਾਲੇ ਨੇ, ਜਿਹੜੇ ਅਮਰੀਕਨ ਸਿਟੀਜ਼ਨ ਆਪਾਂ ਹੈਗੇ ਆ, ਆਪਾਂ ਵੋਟ ਕਰ ਸਕਦੇ ਹਾਂ, ਉਹਦਾ ਸਹੀ ਇਸਤੇਮਾਲ ਕਰੀਏ। 2026 'ਚ ਕਾਂਗਰਸ ਦੇ ਇਲੈਕਸ਼ਨ ਹੋਣੇ ਨੇ, ਸੋ ਆਪਣੇ ਹੱਥ ਹੀ ਦੇਖੋ, ਸਰਕਾਰਾਂ ਹੱਥ ਤਾਂ ਪੈਨ ਹੈਗਾ, ਉਹਨਾਂ ਦੇ ਲਿਖੀ ਜਾਣੇ ਨੇ ਲਾਜ਼। ਉਹ ਜਿਹੜੇ ਜਿਹੜੇ ਹੱਥ ਕਿਹੜੇ ਨੇ ਉਹ ਆਪਾਂ ਇਲੈਕਟ ਕਰ ਸਕਦੇ ਹਾਂ, ਸੋ ਆਪਾਂ ਸਹੀ ਇਸਤੇਮਾਲ ਕਰੀਏ ਵੋਟ ਦਾ, ਕਿਉਂਕਿ ਜੇ ਤੁਸੀਂ ਕਈ ਲੋਕੀ ਵੋਟ ਨਹੀਂ ਪਾਉਂਦੇ ਹੈਗੇ ਆਪਣੇ ਪੰਜਾਬੀ ਵੀ ਇਹ ਸੋਚ ਕੇ ਵੀ ਇਹਨਾਂ ਕੀ ਫਰਕ ਪੈਂਦਾ ਆ, ਪਰ ਆਬਵੀਅਸਲੀ ਬਹੁਤ ਵੱਡਾ ਫਰਕ ਆਪਾਂ ਨੂੰ ਇਸ ਤਰ੍ਹਾਂ ਵੀ ਪੈ ਵੀ ਰਿਹਾ ਆ। ਸੋ ਉਹ ਜਿਹੜੀ ਕਲਮ ਨੂੰ ਸਹੀ ਹੱਥ ਵਿੱਚ ਫੜਾਉਣਾ ਉਹ ਆਪਣੀ ਜ਼ਿੰਮੇਵਾਰੀ ਆ। ਫਿਰ ਮੁੜ ਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਹੁਣ ਤੁਹਾਡਾ ਧੱਕਾ ਹੋ ਰਿਹਾ, ਕਿ ਜੇ ਆਪਾਂ ਕਲਮ ਹੀ ਗਲਤ ਹੱਥ ਫੜਾਵਾਂਗੇ ਉਹਨਾਂ ਨੇ ਤਾਂ ਫਿਰ ਗਲਤ ਹੀ ਲਿਖਣਾ, ਤੇ ਜੇ ਸਹੀ ਹੱਥ ਫੜਾਵਾਂਗੇ ਉਹ ਸਹੀ ਲਿਖਣਗੇ। ਸੋ ਉਹ ਆਪਾਂ ਸੋਚਣਾ ਹੈ ਐਜ਼ ਅ ਅਮਰੀਕਨ ਸਿਟੀਜ਼ਨ, ਆਪਣੇ ਵਾਸਤੇ ਨਹੀਂ, ਜਿਹੜਾ ਦੇਖੋ ਜਿਹੜੇ ਇਲੀਗਲ ਵੀ ਆਏ ਨੇ ਉਹ ਵੀ ਆਪਣੇ ਭੈਣ ਭਰਾ ਨੇ, ਚਾਹੇ ਉਹ ਆਪਣੇ ਪੰਜਾਬ ਤੋਂ ਨੇ, ਚਾਹੇ ਹਰਿਆਣੇ ਤੋਂ, ਜਿੱਥੋਂ ਦੇ ਮਰਜ਼ੀ, ਚਾਹੇ ਲਟੀਨੋ ਨੇ, ਹੈ ਤਾਂ ਇਨਸਾਨ ਹੀ, ਹਨਾ। ਸੋ ਜੇ ਆਪਾਂ ਗੁਰਬਾਣੀ ਨੂੰ ਮੁੱਖ ਰੱਖ ਕੇ ਚੱਲੀਏ ਵੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਵੀ ਸਾਰੇ ਆਪਣੇ ਹੀ ਨੇ, ਹਨਾ, ਵੀ ਨਾ ਕੋਈ ਵੈਰੀ ਨਹੀਂ ਬੇਗਾਨਾ, ਵੀ ਸਾਰੇ ਆਪਣੇ ਹੀ ਨੇ। ਸੋ ਇਸੇ ਕਰਕੇ ਜੋ ਤੁਸੀਂ ਵੋਟ ਪਾਣੀ ਹੈ ਉਹ ਸਿਰਫ ਆਪਣੇ ਇਹ ਨਾ ਸੋਚ ਕੇ ਪਾਓ ਵੀ ਮੇਰਾ ਉਹ 'ਚ ਕੀ ਫਾਇਦਾ ਹੈ, ਆਪਣੀ ਕਮਿਊਨਿਟੀ ਦਾ, ਆਪਣੀ ਪੂਰੀ ਜਿਹੜੀ ਮਾਨਵਤਾ ਜਿਹੜੀ ਇੱਥੇ ਰਹਿ ਉਹਨਾਂ ਦਾ ਕੀ ਫਾਇਦਾ ਆ। ਜੇ ਉਹ ਪ੍ਰੋਟੈਕਟਡ ਨੇ, ਤੁਸੀਂ as an American citizen automatically protected ਹੋ, ਤੁਹਾਨੂੰ ਵਰੀ ਕਰਨ ਦੀ ਫਿਰ ਲੋੜ ਨਹੀਂ ਹੈਗੀ।
Thank you so much Inderraj ਜੀ, ਬਹੁਤ ਸੋਹਣੇ ਤੁਹਾਡੇ ਵਿਚਾਰ ਨੇ। It's always pleasure having you on the show. ਤੇ ਇਸ ਦੇ ਨਾਲ ਹੀ ਇਸ ਸ਼ੋਅ ਦੀ ਅਸੀਂ ਸਮਾਪਤੀ ਕਰਦੇ ਹਾਂ। ਇੱਥੇ ਹੀ ਮਿਲਦੇ ਹਾਂ ਅਗਲੀ ਐਪੀਸੋਡ ਦੇ ਵਿੱਚ, and thank you so much Inderraj ਜੀ।